ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਸਟ ਹੈਗਾ ਆਪਣਾ ਇਹ ਵਾਲਾ ਬਬਲ ਕਾਟਨ ਦੀ ਸ਼ਰਟ ਹੈ, ਬਹੁਤ ਹੀ ਪਿਆਰਾ ਸੂਟ ਹੈ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਪ੍ਰੋਪਰ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ ਹੈ। ਇਸ ਤਰ੍ਹਾਂ ਪ੍ਰੋਪਰ ਘੇਰੇ ਦੇ ਉੱਪਰ ਵਰਕ ਆਊਗਾ। ਬਬਲ ਕਾਟਨ ਦਾ ਸਟੱਫ ਹੈ ਜੀ, ਤੁਸੀਂ ਆਪਣੇ ਘੇਰੇ ਦੇ ਅਕੋਰਡਿੰਗ ਬਾਏ ਕਰ ਸਕਦੇ ਹੋ। ਇਸ ਤਰ੍ਹਾਂ ਤੁਹਾਨੂੰ ਘੇਰੇ ਦੇ ਉੱਪਰ ਵਰਕ ਮਿਲੂਗਾ, ਦੇਖ ਸਕਦੇ ਹੋ ਤੁਸੀਂ। ਗਰਮੀਆਂ ਲਈ ਬਿਲਕੁਲ ਆਪਾਂ ਲਾਈਟ ਜਿਹੇ ਕਲਰ ਨਾਲ ਵਰਕ ਕੀਤਾ ਹੈ। ਸਿੰਪਲ ਜਿਹਾ ਡਿਜ਼ਾਈਨ ਹੈ। ਇਹ ਡਿਜ਼ਾਈਨ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਵੈਸੇ ਤਾਂ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਬਾਜੂ ਦੇ ਉੱਪਰ ਕੱਟ ਵਰਕ ਹੋਇਆ ਹੋਇਆ ਹੈ। ਇਹ ਡਬਲ। ਹਾਂਜੀ, ਤੁਸੀਂ ਇੱਕ ਵਾਰ ਦੁਬਾਰਾ ਹੈਲੋ ਲਿਖ ਕੇ ਭੇਜ ਦਿਓ, ਅਸੀਂ ਹੁਣੇ ਰਿਪਲਾਈ ਕਰ ਦੇਣਾ। ਰਿਪਲਾਈ ਨਹੀਂ ਕੀਤਾ ਤੁਸੀਂ WhatsApp ਤੇ।
ਬਾਹਲੇ ਮੈਸੇਜ ਹੁੰਦੇ ਨਾ।
ਬਹੁਤ ਜ਼ਿਆਦਾ ਮੈਸੇਜਸ ਆਉਂਦੇ, ਇਸ ਕਰਕੇ ਥੋੜੀ ਦਿੱਕਤ ਆ ਜਾਂਦੀ। ਕੋਈ ਗੱਲ ਨਹੀਂ ਜੀ, ਤੁਸੀਂ ਹੁਣ ਦੁਬਾਰਾ ਹੈਲੋ ਮੈਸੇਜ ਕਰ ਦਿਓ, ਤੁਹਾਡਾ ਜ਼ਰੂਰ ਰਿਪਲਾਈ ਕਰਾਂਗੇ। ਇਹ ਤੁਸੀਂ ਵੇਖ ਸਕਦੇ ਹੋ, ਇਸ ਤੁਸੀਂ ਫੋਨ ਹੀ ਚੱਕ ਲਿਓ ਆਪਣਾ। ਇਸ ਤਰ੍ਹਾਂ ਡਬਲ ਕੱਟ ਵਰਕ ਹੋਇਆ ਹੋਇਆ, ਇਸ ਤਰ੍ਹਾਂ ਘੇਰੇ ਦੇ ਉੱਪਰ ਕੱਟ ਵਰਕ ਆਊਗਾ ਜੀ। ਨਾਲ ਇਹਦੇ ਹੈਗੀ ਹੈ ਬਾਟਮ, ਇਸ ਤਰ੍ਹਾਂ ਸੇਮ ਹੀ ਬਾਟਮ ਹੈ, ਜਿਸ ਤਰ੍ਹਾਂ ਦਾ ਕੱਟ ਵਰਕ ਹੋਇਆ ਹੋਇਆ ਸੇਮ ਆਪਾਂ ਬਾਟਮ ਰੈਡੀ ਕੀਤੀ ਹੋਈ ਹੈ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ। ਸਾਢੇ ਛੇ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਸਾਢੇ ਛੇ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। ਪਿਓਰ ਕਾਟਨ ਦਾ ਸੂਟ ਹੈ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਇਹਦੇ ਵਿੱਚ ਸਿਰਫ ਸਿੰਗਲ ਪੀਸ ਹੀ ਰੈਡੀ ਹੈ। ਬੇਬੀ ਪਿੰਕ ਕਲਰ ਦਾ ਸੂਟ ਹੈ, ਲਾਈਟ ਜਿਹੇ ਕਲਰ ਨਾਲ ਆਪਾਂ ਵਰਕ ਕੀਤਾ ਹੈ। ਫੁੱਲ ਪੰਜ ਮੀਟਰ ਤੁਹਾਨੂੰ ਕੱਪੜਾ ਮਿਲੂਗਾ ਸੂਟ ਦਾ। ਸਾਢੇ ਛੇ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਨੈਕਸਟ ਹੈਗਾ ਪ੍ਰਿੰਟਡ ਸ਼ਰਟ ਨਾਲ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਪ੍ਰਿੰਟਡ ਸ਼ਰਟ। ਕਿੰਨਾ ਪ੍ਰਾਈਸ ਦਾ?
ਸਾਢੇ ਅੱਠ ਸੌ।
ਇਹ ਪ੍ਰਿੰਟਡ ਸ਼ਰਟ ਰਹੂਗੀ, ਬਹੁਤ ਹੀ ਪਿਆਰਾ ਸੂਟ ਹੈ ਜੀ। ਤੁਸੀਂ ਵੇਖ ਸਕਦੇ ਹੋ, ਸ਼ਰਟ ਰਹੂਗੀ ਪ੍ਰਿੰਟਡ, ਨਾਲ ਇਹਦੇ ਆਪਾਂ ਬਾਟਮ ਤੇ ਵਰਕ ਕੀਤਾ ਹੋਇਆ। ਇਸ ਤਰ੍ਹਾਂ ਸ਼ਿਪਿੰਗ ਫ੍ਰੀ ਰਹੂਗੀ ਸੂਟ ਦੀ।
ਸ਼ਿਪਿੰਗ
ਇਸ ਤਰ੍ਹਾਂ ਜੀ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਇਹ ਬਾਟਮ ਦੇ ਉੱਪਰ ਵਰਕ ਆਊਗਾ, ਬਰਾਊਨ ਕਲਰ ਨਾਲ ਆਪਾਂ ਵਰਕ ਕੀਤਾ। ਜਿਸ ਤਰ੍ਹਾਂ ਦਾ ਸ਼ਰਟ ਦਾ ਕਲਰ ਹੈ, ਇਸ ਤਰ੍ਹਾਂ ਸ਼ਰਟ ਰਹੂਗੀ। ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ ਸ਼ਰਟ ਦੇ, ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਹੈ, ਨਾਲ ਕੰਟਰਾਸਟ ਦੇ ਵਿੱਚ ਬਾਟਮ ਹੈ ਤੇ ਇਸ ਤਰ੍ਹਾਂ ਬਾਟਮ ਦੇ ਉੱਪਰ ਪ੍ਰੋਪਰ ਵਰਕ ਕੀਤਾ ਹੋਇਆ ਹੈ। ਇਹ ਤੁਸੀਂ ਵੇਖ ਸਕਦੇ ਹੋ, ਇਹ ਬਾਟਮ ਦਾ ਵਰਕ ਆਊਗਾ। ਇਹ ਸ਼ਰਟ ਹੈ, ਫੁੱਲ ਪੰਜ ਮੀਟਰ ਕੱਪੜਾ ਹੋਊਗਾ, ਪਿਓਰ ਕਾਟਨ ਦਾ ਸੂਟ ਹੈ, ਸੀਨ ਥਰੂ ਸਟੱਫ ਨਹੀਂ ਹੈ, ਲਾਈਨਿੰਗ ਦੀ ਨੀਡ ਵੀ ਵੀ ਬਿਲਕੁਲ ਵੀ ਨਹੀਂ ਰਹੂਗੀ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਸਾਢੇ ਅੱਠ ਸੌ ਰੁਪਏ ਦਾ ਪ੍ਰਾਈਸ ਹੈ, ਸ਼ਿਪਿੰਗ ਫ੍ਰੀ ਰਹੇਗੀ ਜੀ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ।
ਲਾਈਨਿੰਗ ਲੱਗੂ।
ਪ੍ਰਾਈਸ ਇਹਦਾ ਸਾਢੇ ਛੇ ਸੌ। ਨੈਕਸਟ ਹੈਗਾ ਜੀ, ਜਿਵੇਂ ਬਬਲ ਕਾਟਨ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਦਾ ਸੂਟ ਹੈ। ਇਹ ਡਿਜ਼ਾਈਨ ਦੀ ਬਹੁਤ ਡਿਮਾਂਡ ਰਹਿੰਦੀ ਹੈ, ਆਪਾਂ ਦੁਬਾਰਾ ਤੋਂ ਰੈਡੀ ਕਰ ਦਿੱਤਾ। ਤੁਸੀਂ ਵੇਖ ਸਕਦੇ ਹੋ, ਘੇਰੇ ਦੇ ਉੱਪਰ ਇਸ ਤਰ੍ਹਾਂ ਪ੍ਰੋਪਰ ਵਰਕ ਕੀਤਾ ਹੋਇਆ। ਇਸ ਤਰ੍ਹਾਂ ਜੀ ਬਾਜੂ ਦੇ ਉੱਪਰ ਵਰਕ ਆਊਗਾ। ਇਹ ਤੁਸੀਂ ਵੇਖ ਸਕਦੇ ਹੋ, ਬਬਲ ਕਾਟਨ ਦਾ ਸਟੱਫ ਹੈ, ਇਸ ਤਰ੍ਹਾਂ ਆਪਾਂ ਹੋਲਸ ਕੱਢੇ ਹੋਏ ਆ। ਪੌਂਚੇ ਤੇ ਵੀ ਹੈਗੇ।
ਨਾ।
ਬਾਜੂ ਦੇ ਉੱਪਰ ਵਰਕ ਕੀਤਾ ਹੋਇਆ, ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ, ਘੇਰੇ ਦੇ ਉੱਪਰ। ਆਪਣੇ ਘੇਰੇ ਦੇ ਅਕੋਰਡਿੰਗ ਤੁਸੀਂ ਬਾਏ ਕਰ ਸਕਦੇ ਹੋ। ਸਾਢੇ ਛੇ ਸੌ ਰੁਪਏ ਦਾ ਪ੍ਰਾਈਸ ਰਹੂਗਾ ਜੀ। ਇਸ 'ਚ ਕਲਰ, ਇਸ ਦੇ ਵਿੱਚ ਲਾਈਨਿੰਗ ਲੱਗੂਗੀ ਬਬਲ ਕਾਟਨ ਦੇ ਸਟੱਫ ਕਰਕੇ। ਇਹ ਵਾਲੇ ਸੂਟ ਤੇ ਹੈਗਾ ਪਿਓਰ ਕਾਟਨ ਦਾ ਹੀ ਹੈ। ਇਹਦੇ ਵਿੱਚ ਕਲਰ ਜੀ ਸਿਰਫ ਤੁਹਾਨੂੰ ਸਿੰਗਲ ਇਹੀ ਕਲਰ ਮਿਲੂਗਾ। ਨੈਕਸਟ ਹੈਗਾ ਬੇਬੀ ਪਿੰਕ ਕਲਰ ਦੇ ਵਿੱਚ, ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਘੇਰੇ ਦੇ ਉੱਪਰ ਕਢਾਈ ਮਿਲੂਗੀ। ਇਹ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਸੇਮ ਹੀ ਵਰਕ ਆਪਾਂ ਬਾਜੂ ਦੇ ਉੱਪਰ ਕੀਤਾ ਹੋਇਆ। ਸੇਮ ਹੀ ਵਰਕ ਤੁਹਾਨੂੰ ਬਾਜੂ ਦੇ ਉੱਪਰ ਮਿਲੂਗਾ, ਇਸ ਤਰ੍ਹਾਂ ਘੇਰੇ ਦੇ ਉੱਪਰ ਮਿਲੂਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਲੈਂਥ ਤੇ ਘੇਰਾ ਸੂਟ ਦੀ ਕਿੰਨਾ ਵੀ ਰੱਖ ਸਕਦੇ ਹੋ, ਲਾਈਨਿੰਗ ਦੀ ਨੀਡ ਬਿਲਕੁਲ ਵੀ ਨਹੀਂ ਰਹੂਗੀ ਸਟੱਫ ਦੇ ਨੀਚੇ। ਬਹੁਤ ਹੀ ਪਿਆਰਾ ਸਟੱਫ ਹੈ, ਫੁੱਲ ਪੰਜ ਮੀਟਰ ਕੱਪੜਾ ਮਿਲੂਗਾ, ਸੀਨ ਥਰੂ ਬਿਲਕੁਲ ਨਹੀਂ ਹੈ, ਪਿਓਰ ਕਾਟਨ ਦਾ ਸੂਟ ਹੈ। ਸਾਢੇ ਸੱਤ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਸਾਢੇ ਸੱਤ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਨੈਕਸਟ ਹੈਗਾ ਜੀ ਕਾਟਨ ਦੇ ਵਿੱਚ ਇਹ ਵਾਲਾ ਮੋਰਨੀਆਂ ਵਾਲਾ ਡਿਜ਼ਾਈਨ। ਇਸ ਤਰ੍ਹਾਂ ਘੇਰੇ ਦੇ ਉੱਪਰ ਤੁਹਾਨੂੰ ਪ੍ਰੋਪਰ ਮੋਰਨੀਆਂ ਮਿਲਣਗੀਆਂ। ਘੇਰਾ ਕਿੰਨਾ ਵੀ ਰੱਖ ਸਕਦੇ ਹੋ, ਲੈਂਥ ਵੀ ਕਿੰਨੀ ਵੀ ਰੱਖ ਸਕਦੇ ਹੋ। ਇਹ ਤੁਹਾਨੂੰ ਬਾਟਮ ਤੇ ਮੋਰਨੀਆਂ ਮਿਲਣਗੀਆਂ। ਇਸੇ ਤਰ੍ਹਾਂ ਸੇਮ ਹੀ ਡਿਜ਼ਾਈਨ ਤੁਹਾਨੂੰ ਬਾਜੂ ਦੇ ਉੱਪਰ ਮਿਲੂਗਾ। ਇਹ ਬਾਜੂ ਦੇ ਉੱਪਰ ਮਿਲੂਗਾ, ਪੌਂਚੇ ਦੇ ਉੱਪਰ ਮਿਲੂਗਾ ਤੇ ਇਸ ਤਰ੍ਹਾਂ ਘੇਰੇ ਦੇ ਉੱਪਰ ਆਊਗਾ। ਇਹ ਪੰਜ ਮੀਟਰ ਸੂਟ ਰਹੂਗਾ, ਸੀਨ ਥਰੂ ਸਟੱਫ ਬਿਲਕੁਲ ਨਹੀਂ ਹੈ, ਲਾਈਨਿੰਗ ਦੀ ਨੀਡ ਨਹੀਂ ਲੱਗੂਗੀ। ਸਾਢੇ ਸੱਤ ਸੌ ਰੁਪਏ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਸਟੱਫ ਤੁਸੀਂ ਵੇਖ ਸਕਦੇ ਹੋ, ਬਿਲਕੁਲ ਵੀ ਸੀਨ ਥਰੂ ਨਹੀਂ ਹੈ, ਲਾਈਨਿੰਗ ਦੀ ਨੀਡ ਬਿਲਕੁਲ ਵੀ ਨਹੀਂ ਹੈਗੀ ਜੀ। ਸਾਢੇ ਸੱਤ ਸੌ ਰੁਪਏ ਦਾ ਪ੍ਰਾਈਸ ਹੈ। ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਨੈਕਸਟ ਹੈਗਾ ਰਾਮਟੈਕਸ ਕਾਟਨ ਦੇ ਵਿੱਚ ਆਪਾਂ ਸੂਟ ਰੈਡੀ ਕੀਤੇ ਹੈ। ਇਹ ਤੁਸੀਂ ਵੇਖ ਸਕਦੇ ਹੋ, ਪ੍ਰਿੰਟਡ ਸੂਟ ਹੈ। ਹੈਲੋ ਜੀ। ਹਾਂਜੀ, ਮੈਂ ਗ੍ਰੀਨ ਸੂਟ ਸ਼ੋ ਕਰ ਦਿੰਨੀ ਆ। ਨੈਕਸਟ ਹੈਗਾ ਪ੍ਰਿੰਟਡ ਦੇ ਵਿੱਚ ਰਾਮਟੈਕਸ ਦੇ ਵਿੱਚ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੈ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਘੇਰਾ ਤੇ ਲੈਂਥ ਕਿੰਨੀ ਵੀ ਰੱਖ ਸਕਦੇ ਹੋ। ਪਿਓਰ ਰਾਮਟੈਕਸ ਦਾ ਸਟੱਫ ਹੈ ਜੀ ਸੂਟ ਦਾ। ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਇਹ ਜੋ ਰਾਮਟੈਕਸ ਤੇ ਦਿਖਾ ਰਹੇ ਹਾਂ ਜੀ, ਇਹ ਵਿਦ ਦੁਪੱਟਾ ਹੋਣਗੇ। ਪੌਂਚੇ ਤੇ ਵੀ ਆ ਤੇ ਬਾਜੂ ਤੇ ਵੀ ਆ। ਇਸ ਤਰ੍ਹਾਂ ਜੀ ਤੁਹਾਨੂੰ ਵਰਕ ਮਿਲੂਗਾ ਇਹਦੀ ਬਾਜੂ ਤੇ ਪੌਂਚੇ ਦੇ ਉੱਪਰ। ਇਹ ਤੁਸੀਂ ਵੇਖ ਸਕਦੇ ਹੋ, ਇਹ ਪੌਂਚੇ ਤੇ ਬਾਜੂ ਦਾ ਡਿਜ਼ਾਈਨ ਆ ਗਿਆ, ਇਸ ਤਰ੍ਹਾਂ ਘੇਰੇ ਦਾ ਡਿਜ਼ਾਈਨ ਆ ਗਿਆ ਜੀ। ਬਹੁਤ ਹੀ ਪਿਆਰਾ ਸੂਟ ਹੈ ਐਂਡ ਨਾਲ ਪਿਓਰ ਦਾ ਦੁਪੱਟਾ ਹੈ ਸੂਟ ਦੇ। ਇਸ ਤਰ੍ਹਾਂ ਪਿਓਰ ਦਾ ਦੁਪੱਟਾ ਆਊਗਾ ਫੁੱਲ ਢਾਈ ਮੀਟਰ ਦਾ ਤੇ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਊਗੀ। ਬਹੁਤ ਹੀ ਪਿਆਰਾ ਸੂਟ ਹੈ, ਤੁਸੀਂ ਵੇਖ ਸਕਦੇ ਹੋ। ਕੰਪਲੀਟ ਸੂਟ ਦਾ ਇਹਦਾ ਪ੍ਰਾਈਸ ਹੈਗਾ ਦੋ ਹਜ਼ਾਰ ਰੁਪਏ।
ਦੋ ਹਜ਼ਾਰ ਰੁਪਏ ਦਾ ਪ੍ਰਾਈਸ ਹੈ ਜੀ। ਪਿਓਰ ਦਾ ਦੁਪੱਟਾ ਆਊਗਾ, ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਦੇ ਉੱਪਰ ਤੇ ਰਾਮਟੈਕਸ ਦਾ ਸਟੱਫ ਹੈ ਪ੍ਰਿੰਟਡ ਦੇ ਵਿੱਚ। ਉੱਪਰ ਆਪਾਂ ਵਰਕ ਕੀਤਾ, ਪੌਂਚੇ ਤੇ ਵਰਕ ਆਊਗਾ, ਬਾਜੂ ਤੇ ਵਰਕ ਆਊਗਾ, ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਆਊਗਾ। ਇਹਦੇ ਵਿੱਚ ਤਿੰਨ ਚਾਰ ਕਲਰ, ਤਿੰਨ ਕਲਰਸ ਨੇ, ਮੈਂ ਤੁਹਾਨੂੰ ਦੂਸਰੇ ਕਲਰਸ ਵੀ ਦਿਖਾ ਦਿੰਨੀ ਆ। ਫਸਟ ਹੈਗਾ ਬੇਬੀ ਪਿੰਕ ਨਾਲ ਫੁੱਲ ਪੰਜ ਮੀਟਰ ਕੱਪੜਾ ਹੋਊਗਾ, ਲਾਈਨਿੰਗ ਦੀ ਨੀਡ ਬਿਲਕੁਲ ਵੀ ਨਹੀਂ ਹੈ, ਸੀਨ ਥਰੂ ਸਟੱਫ ਨਹੀਂ ਹੈਗਾ ਜੀ, ਪਿਓਰ ਕਾਟਨ ਦਾ ਸਟੱਫ ਹੈਗਾ ਗਾ ਰਾਮਟੈਕਸ ਦਾ। ਇਹਦੇ ਵਿੱਚ ਹੈਗਾ ਇੱਕ ਤਾਂ ਇਹ ਵਾਲਾ ਕਲਰ, ਇਹ ਤੁਸੀਂ ਵੇਖ ਸਕਦੇ ਹੋ ਇਸ ਤਰ੍ਹਾਂ ਬਾਵਾ ਸ਼ੇਡ ਦੇ ਵਿੱਚ, ਪੀਚ ਸ਼ੇਡ ਦੇ ਵਿੱਚ। ਇੱਕ ਸੀਗਾ ਬੇਬੀ ਪਿੰਕ ਕਲਰ, ਉਹ ਮੈਂ ਤੁਹਾਨੂੰ ਦਿਖਾ ਦਿੱਤਾ। ਇੱਕ ਇਹਦੇ ਵਿੱਚ ਹੈਗਾ ਜੀ ਪਿਸਤਾ ਕਲਰ, ਇਹ ਪਿਸਤਾ ਕਲਰ ਹੈ, ਉੱਪਰ ਗ੍ਰੇ ਨਾਲ ਵਰਕ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਵਿਦ ਦੁਪੱਟਾ ਇਹ ਸੂਟ ਹੈਗੇ ਆ, ਬਹੁਤ ਹੀ ਪਿਆਰੇ ਸੂਟ ਹੈ, ਫੁੱਲ ਪੰਜ ਮੀਟਰ ਕੱਪੜਾ ਮਿਲੂਗਾ ਤੁਹਾਨੂੰ। ਇਹ ਤੁਸੀਂ ਵੇਖ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਘਰ ਬੈਠੇ ਮੰਗਵਾ ਸਕਦੇ ਹੋ, ਬਹੁਤ ਹੀ ਪਿਆਰੇ ਸੂਟ ਨੇ। ਨੈਕਸਟ ਹੈਗਾ ਵਾਈਟ ਕਲਰ ਦਾ ਸੂਟ, ਇਹਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਸੀਗੀ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਨੈਕ ਦੇ ਉੱਪਰ ਵਰਕ ਕੀਤਾ ਹੋਇਆ ਸੂਟ ਦੇ ਉੱਪਰ, ਸ਼ਰਟ ਦੇ ਉੱਪਰ ਘੇਰੇ ਦੇ ਉੱਪਰ ਵਰਕ ਮਿਲੂਗਾ। ਆਪਣੇ ਘੇਰੇ ਦੇ ਅਕੋਰਡਿੰਗ ਤੁਸੀਂ ਇਹ ਸੂਟ ਨੂੰ ਬਾਏ ਕਰ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਹੈ ਜੀ। ਇਹ ਘੇਰੇ ਦਾ ਵਰਕ ਆ ਗਿਆ, ਇਸ ਤਰ੍ਹਾਂ ਨੈਕ ਦਾ ਵਰਕ ਆ ਗਿਆ, ਇਹ ਪੌਂਚੇ ਤੇ ਬਾਜੂ ਦਾ ਵਰਕ ਆ ਗਿਆ। ਇਸ ਤਰ੍ਹਾਂ ਤੁਹਾਨੂੰ ਪੌਂਚੇ ਤੇ ਬਾਜੂ ਤੇ ਵਰਕ ਮਿਲੂਗਾ। ਸਿੰਗਲ ਸ਼ੇਡ ਦਾ ਦੁਪੱਟਾ ਵੀ ਲੈ ਸਕਦੇ ਹੋ, ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਵੀ ਲੈ ਸਕਦੇ ਹੋ, ਕਿਵੇਂ ਵੀ ਤੁਸੀਂ ਲੈ ਸਕਦੇ ਹੋ। ਫੁੱਲ ਪੰਜ ਮੀਟਰ ਦਾ ਸੂਟ ਹੈ, ਪਿਓਰ ਕਾਟਨ ਦਾ ਸਟੱਫ ਹੈ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ। ਦੋ ਹਜ਼ਾਰ ਰੁਪਏ ਪ੍ਰਾਈਸ ਸੀਗਾ ਜੀ, ਨਾਲ ਦੁਪੱਟਾ ਸੀ ਪਿਓਰ ਦਾ, ਰਾਮਟੈਕਸ ਦਾ ਸਟੱਫ ਸੀ ਸੂਟ ਦਾ ਤੇ ਵਰਕ ਕੀਤਾ ਹੋਇਆ ਸੀ ਪੌਂਚੇ ਤੇ ਬਾਜੂ ਦੇ ਉੱਪਰ। ਇਹ ਹੈਗਾ ਸੂਟ, ਬਹੁਤ ਹੀ ਪਿਆਰਾ ਸੂਟ, ਇਹਦਾ ਪ੍ਰਾਈਸ ਹੈਗਾ ਪੰਦਰਾਂ ਸੌ ਰੁਪਏ। ਇਸ ਤਰ੍ਹਾਂ ਫਰੰਟ ਘੇਰੇ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਸ਼ਰਟ ਤੇ ਫੁੱਲ ਤੇ ਵਰਕ ਹੈ, ਨੈਕ ਤੇ ਵਰਕ ਹੈ ਤੇ ਪੌਂਚਿਆਂ ਤੇ ਵਰਕ ਹੈ ਜੀ। ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ। ਇਹ ਜੋ ਵੀ ਤੁਸੀਂ ਉਰਦੂ ਦੇ ਵਿੱਚ ਟਾਈਪ ਕਰ ਰਹੇ ਹੋ, ਪਲੀਜ਼ ਉਰਦੂ ਨਾ ਤਾਂ ਮੈਨੂੰ ਸਮਝ ਆਉਂਦੀ ਹੈ, ਨਾ ਮੈਨੂੰ ਪੜ੍ਹਨੀ ਆਉਂਦੀ ਹੈ। ਤੁਸੀਂ ਇੰਗਲਿਸ਼ ਜਾਂ ਫਿਰ ਹਿੰਦੀ ਜਾਂ ਫਿਰ ਪੰਜਾਬੀ, ਜਿਹੜੀ ਵੀ ਲੈਂਗੁਏਜ ਦੇ ਵਿੱਚ ਤੁਸੀਂ ਕੰਫਰਟੇਬਲ ਹੋ, ਉਹ ਲੈਂਗੁਏਜ ਦੇ ਵਿੱਚ ਤੁਸੀਂ ਟਾਈਪ ਕਰ ਸਕਦੇ ਹੋ ਜੀ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ, ਪੰਦਰਾਂ ਸੌ ਰੁਪਏ ਦਾ ਪ੍ਰਾਈਸ ਹੈ ਜੀ। ਨੈਕਸਟ ਹੈਗਾ ਇਹ ਵਾਲਾ ਸੂਟ। ਇਸ ਤਰ੍ਹਾਂ ਆਪਾਂ ਇਹਦੇ ਫਰੰਟ ਘੇਰੇ ਦੇ ਉੱਪਰ ਵਰਕ ਕੀਤਾ, ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਦੀ ਹਾਂ। ਤੁਹਾਨੂੰ ਫਰੰਟ ਘੇਰੇ ਤੇ ਵਰਕ ਮਿਲੂਗਾ, ਬੈਕ ਸਾਈਡ ਘੇਰੇ ਤੇ ਵਰਕ ਮਿਲੂਗਾ, ਪੌਂਚਿਆਂ ਤੇ ਵਰਕ ਮਿਲੂਗਾ ਤੇ ਬਾਜੂ ਤੇ ਵਰਕ ਮਿਲੂਗਾ। ਇਹ ਤੁਸੀਂ ਆਪਣੇ ਘੇਰੇ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਤੁਸੀਂ ਵੇਖ ਸਕਦੇ ਹੋ ਜੀ, ਇਸ ਤਰ੍ਹਾਂ ਵਰਕ ਹੋਇਆ ਹੋਇਆ ਫਰੰਟ ਘੇਰੇ ਦੇ ਉੱਪਰ, ਸੇਮ ਹੀ ਵਰਕ ਮਿਲੂਗਾ ਤੁਹਾਨੂੰ ਬੈਕ ਸਾਈਡ ਘੇਰੇ ਚਾਕਾਂ ਦੇ ਉੱਪਰ। ਜਿਵੇਂ ਇਸ ਇਹ ਫਰੰਟ ਘੇਰੇ ਦੇ ਚਾਕ ਦੇ ਉੱਪਰ ਵਰਕ ਕੀਤਾ ਹੋਇਆ, ਪਿਛਲੇ ਚਾਕ ਦੇ ਉੱਪਰ ਵਰਕ ਕੀਤਾ ਹੋਇਆ, ਤੇ ਇਸ ਤਰ੍ਹਾਂ ਤੁਹਾਨੂੰ ਬਾਜੂ ਤੇ ਬਾਟਮ ਤੇ ਵਰਕ ਮਿਲੂਗਾ। ਇਹ ਬਾਜੂ ਤੇ ਬਾਟਮ ਦਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਸੂਟ ਹੈ ਜੀ, ਤੇਰਾਂ ਸੌ ਰੁਪਏ ਦਾ ਪ੍ਰਾਈਸ ਹੈ। ਜਿਹੜੇ ਉਹ ਰਾਮਟੈਕਸ ਵਾਲੇ ਸੂਟ ਸੀ, ਉਹ ਤੁਸੀਂ ਵਿਦਆਊਟ ਦੁਪੱਟਾ ਨਹੀਂ ਲੈ ਸਕਦੇ ਜੀ, ਦੁਪੱਟਾ ਤੁਹਾਨੂੰ ਉਹਦੇ ਨਾਲ ਲੈਣਾ ਹੀ ਪਊਗਾ ਕਿਉਂਕਿ ਉਹਦੇ ਉੱਪਰ ਅਸੀਂ ਲੈਸ ਨਾਲ ਕੰਪਲੀਟ ਫਿਨਿਸ਼ਿੰਗ ਦਿੱਤੀ ਹੋਈ ਹੈ।
ਆਈ ਆਉਂਦੀ ਹੈ ਦੁਪੱਟੇ ਤੇ ਲੈਸ ਬੇਟਾ, ਉਹ ਕਿਉਂਕਿ ਆਪਾਂ ਰੱਖ ਨਹੀਂ ਸਕਦੇ ਉਹਨੂੰ।
ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਫਰੰਟ ਸਾਈਡ ਬੈਕ ਸਾਈਡ ਘੇਰਾ, ਤੇਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ।
ਉਹ ਤੇ ਵਰਕ ਆਪਾਂ ਵਰਕ ਆਪਾਂ ਨੇ ਕੀਤਾ ਉਹਤੇ।
ਇਹਦੇ ਵਿੱਚ ਇੱਕ ਤਾਂ ਇਹ ਵਾਲਾ ਕਲਰ ਹੈ ਜੀ। ਇਹਦਾ ਪ੍ਰਾਈਸ ਕਿੰਨਾ?
ਕਿਹਦਾ? ਇਹਦਾ ਹਜ਼ਾਰ ਤੋਂ ਤੇਰਾਂ ਸੌ।
ਇੱਕ ਇਹਦੇ ਵਿੱਚ ਇਹ ਬਾਵਾ ਪੀਚ ਸ਼ੇਡ ਦੇ ਵਿੱਚ ਹੈਗਾ, ਇਹਦਾ ਪ੍ਰਾਈਸ ਹੈਗਾ ਜੀ ਹਜ਼ਾਰ ਰੁਪਏ, ਇਹਦਾ ਪ੍ਰਾਈਸ ਹੈਗਾ ਤੇਰਾਂ ਸੌ ਰੁਪਏ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਜਿਹੜਾ ਪਹਿਲਾਂ ਦਿਖਾਇਆ ਸੀ, ਉਹਦੇ ਵਿੱਚ ਵੀ ਮੈਂ ਤੁਹਾਨੂੰ ਤਿੰਨ ਸ਼ੇਡਸ ਦਿਖਾਈਆਂ ਸੀ। ਇਹਦੀ ਤੈਅ ਮਾਰ।
ਹੂੰ
ਹੈਲੋ ਜੀ, ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਸੂਟ ਹੈ। ਇਸ ਤਰ੍ਹਾਂ ਵੀ ਸ਼ੇਪ ਨੈਕ ਦੇ ਉੱਪਰ ਵਰਕ ਹੋਇਆ ਹੋਇਆ ਜੀ। ਇਸ ਤਰ੍ਹਾਂ ਤੁਹਾਨੂੰ ਸ਼ਰਟ ਦੇ ਉੱਪਰ ਵਰਕ ਮਿਲੂਗਾ। ਘੇਰਾ ਕਿੰਨਾ ਵੀ ਰੱਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ। ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ ਇਹਦੀ ਬਾਜੂ ਦੇ ਉੱਪਰ। ਇਹ ਡਿਜ਼ਾਈਨ ਆਊਗਾ ਬਾਜੂ ਦੇ ਉੱਪਰ, ਇਹ ਤੁਸੀਂ ਵੇਖ ਸਕਦੇ ਹੋ। ਮੰਮਾ, ਜਿਹੜੇ ਨਵੇਂ ਕੀਤੇ ਨੇ ਉਧਰੋਂ ਉਧਰੋਂ ਲੈ ਆਂਦੇ।
ਹੂੰ ਉਹ ਤਾਂ ਸਫਾਈ ਨਹੀਂ ਹੋਈ, ਉਹ ਤਾਂ ਅੱਜ ਤਾਂ ਹੀ ਬਹੁਤ ਨੇ, ਕੱਲ ਨੂੰ ਬਣਾਉਣਾ।
ਬਹੁਤ ਹੀ ਪਿਆਰਾ ਸੂਟ ਹੈ ਜੀ, ਬਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਪਿਓਰ ਕਾਟਨ ਦਾ ਸਟੱਫ ਰਹੂਗਾ, ਬਾਰਾਂ ਸੌ ਰੁਪਏ ਦਾ ਪ੍ਰਾਈਸ ਹੈ ਸੂਟ ਦਾ। ਬਾਜੂ ਤੇ ਵਰਕ ਆਊਗਾ, ਇਸ ਤਰ੍ਹਾਂ ਸ਼ਰਟ ਦੇ ਉੱਪਰ ਕੰਪਲੀਟ ਵਰਕ ਆਊਗਾ।
ਪ੍ਰਿੰਟਡ ਸਲਵਾਰ ਨਾਲ ਸ਼ਿਫੋਨ ਦਾ ਕੁੜਤੀ ਹੈ ਤੇ ਵਰਕ ਕੋਈ ਨਹੀਂ, ਬਾਰਾਂ ਸੌ ਰੁਪਏ ਆ।
ਇਹ ਹੈਗੀ ਸ਼ਿਫੋਨ ਦੀ ਕੁੜਤੀ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਪ੍ਰਿੰਟਡ ਕੁੜਤੀ ਹੈ, ਨਾਲ ਇਹਦੇ ਪ੍ਰਿੰਟਡ ਸਲਵਾਰ ਹੈ ਸੇਮ ਸੈਲਫ ਚੈੱਕ ਦੇ ਵਿੱਚ। ਇਸ ਤਰ੍ਹਾਂ ਦੀ ਕਮੀਜ਼ ਰਹੂਗੀ ਜੀ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸਟੱਫ ਹੈ। ਇਸ ਤਰ੍ਹਾਂ ਨਾਲ ਬਾਟਮ ਰਹੂਗੀ। ਕੰਟੈਕਟ ਨੰਬਰ, ਹਾਂਜੀ, ਕੰਟੈਕਟ ਨੰਬਰ ਹੈਗਾ, ਮੈਂ ਪਿੰਨ ਕਰ ਦਿੰਨੀ ਆ, ਉਹਦੇ ਉੱਪਰ ਤੁਸੀਂ ਕਲਿੱਕ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਅਠਾਸੀ ਚਾਰ ਸੌ ਛਿਹੱਤਰ ਜ਼ੀਰੋ ਜ਼ੀਰੋ ਦੋ ਸੌ ਉਣੰਜਾ ਇਹ ਨੰਬਰ। ਉਹਦੇ ਵਿੱਚ ਅਲੱਗ-ਅਲੱਗ ਲੈਂਥ ਹੈਗੀਆਂ ਨੇ ਜੀ ਰੈਡੀ, ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਮੈਂ ਨੰਬਰ ਨੂੰ ਕਮੈਂਟਸ ਦੇ ਵਿੱਚ ਪਿੰਨ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ ਜੀ, ਅਠਾਸੀ ਚਾਰ ਸੌ ਛਿਹੱਤਰ ਜ਼ੀਰੋ ਜ਼ੀਰੋ ਦੋ ਸੌ ਉਣੰਜਾ। ਇਹਦੇ ਉੱਪਰ ਤੁਸੀਂ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਦੀ ਪ੍ਰਿੰਟਡ ਸ਼ਰਟ ਰਹੂਗੀ, ਨਾਲ ਪ੍ਰਿੰਟਡ ਬਾਟਮ ਰਹੂਗੀ। ਪਲੇਨ ਸੂਟ ਦਾ ਪ੍ਰਾਈਸ ਹੈਗਾ ਜੀ ਬਾਰਾਂ ਸੌ ਰੁਪਏ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਫੁੱਲ ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੂਗਾ। ਇੱਕ ਹੋਰ ਇਹਦਾ ਦੁਪੱਟਾ ਵਿੱਚ ਹੀ ਹੈ।
ਬਾਰਾਂ ਸੌ।
ਨੈਕਸਟ ਹੈਗਾ ਜੀ ਇਹ ਕਾਟਨ ਦਾ ਸੂਟ। ਇਸ ਤਰ੍ਹਾਂ ਆਪਾਂ ਇਹਦੇ ਉੱਪਰ ਵਰਕ ਕੀਤਾ ਹੋਇਆ, ਮੋਰਨੀਆਂ ਵਾਲਾ ਡਿਜ਼ਾਈਨ ਹੋਇਆ ਹੋਇਆ ਸੂਟ ਦੇ ਉੱਪਰ। ਇਸ ਤਰ੍ਹਾਂ ਮੋਰਨੀਆਂ ਵਾਲਾ ਡਿਜ਼ਾਈਨ ਹੋਇਆ, ਤੁਸੀਂ ਵੇਖ ਸਕਦੇ ਹੋ। ਇਹ ਮੋਰਨੀਆਂ ਆਉਣਗੀਆਂ। ਅਗਰ ਤੁਹਾਡਾ ਕੋਈ ਕੋਈ ਵੀ ਕੁਐਸਚਨ ਹੁੰਦਾ, ਤੁਸੀਂ ਆਪਣਾ ਕੁਐਸਚਨ ਨਾਲ ਪੁੱਛ ਸਕਦੇ ਹੋ ਲਾਈਵ ਦੇ ਵਿੱਚ। ਇਸ ਤਰ੍ਹਾਂ ਸਾਈਡ ਦੇ ਉੱਪਰ ਚਾਕਾਂ ਦੇ ਉੱਪਰ ਵਰਕ ਕੀਤਾ ਹੋਇਆ, ਘੇਰੇ ਦੇ ਉੱਪਰ ਮੋਰਨੀਆਂ ਆਉਣਗੀਆਂ, ਬਾਜੂ ਦੇ ਉੱਪਰ ਵਰਕ ਕੀਤਾ ਹੋਇਆ, ਨਾਲ ਇਹਦੇ ਹੈਗਾ ਜੀ ਦੁਪੱਟਾ। ਪ੍ਰਾਈਸ ਕਿੰਨੇ ਦਾ?
ਬਾਰਾਂ ਸੌ ਰੁਪਏ।
ਇਸ ਤਰ੍ਹਾਂ ਦਾ ਦੁਪੱਟਾ ਜੀ ਇਹਦੇ ਨਾਲ, ਬਹੁਤ ਹੀ ਪਿਆਰਾ ਦੁਪੱਟਾ, ਤੁਸੀਂ ਵੇਖ ਸਕਦੇ ਹੋ। ਇਹ ਸੂਟ ਰਹੂਗਾ ਬਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਵਿਦ ਦੁਪੱਟਾ। ਕਾਟਨ ਦਾ ਸੂਟ ਰਹੂਗਾ, ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈ।
ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਦਿਓ ਜੀ। ਬਰਾਊਨ ਤੁਸੀਂ ਕਿਹੜਾ ਕਹਿ ਰਹੇ ਹੋ, ਫਿਰ ਮੈਂ ਤੁਹਾਨੂੰ ਉਹਦੇ ਨਾਲ ਦਾ
ਪਿੱਛੇ ਉਹ ਕਦਰ ਲਾਉਂ।
ਆਹ ਵਾਲਾ ਹਾਂ ਦਿਖਾ ਦੇ। ਇਹ ਤੁਸੀਂ ਵੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਸੂਟ ਹੈ। ਇਸ ਤਰ੍ਹਾਂ ਦਾ ਦੁਪੱਟਾ ਰਹੂਗਾ, ਨਾਲ ਸੂਟ ਦੇ ਉੱਪਰ ਵਰਕ ਕੀਤਾ ਹੋਇਆ। ਬਾਰਾਂ ਸੌ ਰੁਪਏ ਕੰਪਲੀਟ ਸੂਟ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਇਹਦੇ ਵਿੱਚ ਸਿਰਫ ਸਿੰਗਲ ਪੀਸ ਹੀ ਰੈਡੀ ਹੈ।
ਟੈਬੀ।
ਨੈਕਸਟ ਹੈਗਾ ਜੀ ਟੈਬੀ ਲਾਈਨਿੰਗ ਦੇ ਵਿੱਚ। ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਨੈਕ ਦੇ ਉੱਪਰ ਵਰਕ ਆਊਗਾ। ਇਹ ਵਾਲਾ ਵਰਕ ਕੀਤਾ ਹੋਇਆ ਆਪਾਂ ਇਹਦੀ ਬਾਜੂ ਦੇ ਉੱਪਰ। ਇਸ ਤਰ੍ਹਾਂ ਨੈਕ ਤੇ ਵਰਕ ਆ। ਲੈਂਥ ਕਿੰਨੀ ਵੀ ਰੱਖ ਸਕਦੇ ਹੋ, ਘੇਰਾ ਵੀ ਸੂਟ ਦਾ ਤੁਸੀਂ ਕਿੰਨਾ ਵੀ ਰੱਖ ਸਕਦੇ ਹੋ।
ਰਸ਼ੀਆ ਦੀ ਪਿਓਰ
ਬਹੁਤ ਹੀ ਪਿਆਰਾ ਸੂਟ ਹੈ। ਰਸ਼ੀਆ ਦੀ ਟੈਬੀ ਟੈਬੀ ਲਾਈਨਿੰਗ ਹੈ ਜੀ। ਸਟੱਫ ਬਹੁਤ ਹੀ ਸੋਹਣਾ ਸਟੱਫ ਹੈ। ਹਾਂਜੀ, ਮੈਂ ਦਿਖਾ ਦਿੰਦੀ ਹਾਂ ਬਰਾਊਨ ਸੂਟ।
ਲਾਈਨਿੰਗ ਲੱਗੂਗੀ ਕਮੀਜ਼ ਤੇ।
ਕਮੀਜ਼ ਤੇ ਲਾਈਨਿੰਗ ਲੱਗੂਗੀ, ਨਾਲ ਹੈਗੀ ਹੈ ਬਾਟਮ।
ਪਾਰਟੀ ਵੇਅਰ ਆ।
ਬਾਟਮ ਦੇ ਉੱਪਰ ਲਾਈਨਿੰਗ ਦੀ ਨੀਡ ਬਿਲਕੁਲ ਵੀ ਨਹੀਂ ਹੈਗੀ। ਇਸ ਤਰ੍ਹਾਂ ਦਾ ਸੂਟ ਹੈ ਜੀ।
ਗਰਮੀਆਂ ਲਈ ਪਾਰਟੀ ਵੇਅਰ ਸਟੱਫ ਹੈ।
ਗਰਮੀਆਂ ਲਈ ਪਾਰਟੀ ਵੇਅਰ ਸਟੱਫ ਹੈ। ਟੈਬੀ ਲਾਈਨਿੰਗ ਦਾ ਬਹੁਤ ਹੀ ਪਿਆਰਾ ਸਟੱਫ ਹੈ। ਪ੍ਰਾਈਸ ਦੱਸ ਦਿਓ ਇਹਦਾ।
ਪੰਦਰਾਂ ਸੌ ਰੁਪਏ।
ਪੰਦਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਜੀ।
ਬਿਨਾਂ ਦੁਪੱਟੇ ਤੋਂ।
ਵਿਦਆਊਟ ਦੁਪੱਟਾ ਬਹੁਤ ਹੀ ਪਿਆਰਾ ਸੂਟ ਹੈ। ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਹੈ। ਇਹ ਜੋ ਬਰਾਊਨ ਸੂਟ ਤੁਸੀਂ ਕਹਿ ਰਹੇ ਸੀ, ਇਹਦੇ ਵਿੱਚ ਇੱਕ ਆਹ ਵਾਲਾ ਕਲਰ ਵੀ ਹੈ ਜੀ। ਬਹੁਤ ਹੀ ਸੋਹਣਾ ਕਲਰ ਹੈ। ਇਹ ਸੇਮ ਹੀ ਇਹਦੇ ਵਿੱਚ ਆਹ ਕਲਰ ਰਹੂਗਾ। ਇਸ ਤਰ੍ਹਾਂ ਸ਼ਰਟ ਦੇ ਉੱਪਰ ਪ੍ਰੋਪਰ ਵਰਕ ਕੀਤਾ, ਬਾਜੂ ਤੇ ਵਰਕ ਆਊਗਾ। ਬਹੁਤ ਹੀ ਸੋਹਣਾ ਸੂਟ ਹੈ। ਪ੍ਰਾਈਸ ਦਾ
ਕੀ ਪਤਾ, ਚੌਦਾਂ ਸੌ ਰੁਪਏ।
ਚੌਦਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਜੀ ਸ਼ਰਟ ਦੇ ਉੱਪਰ। ਹਾਂਜੀ, ਇਹ ਤੁਸੀਂ ਵੇਖ ਸਕਦੇ ਹੋ। ਤੁਸੀਂ ਅਗਰ ਇਹਨੂੰ ਕਹਿ ਰਹੇ ਹੋ, ਹੋਰ ਤਾਂ ਨਹੀਂ ਹੈਗਾ ਹੈ ਨਾ?
ਹਾਂ ਹਾਂ ਬਰਾਊਨ ਹੈ।
ਇਹ ਤੁਸੀਂ ਵੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਸੂਟ ਹੈ। ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ ਹੈ, ਬਾਜੂ ਤੇ ਵਰਕ ਆਊਗਾ। ਚੌਦਾਂ ਸੌ ਰੁਪਏ ਦਾ ਪ੍ਰਾਈਸ ਹੈ ਜੀ। ਫੁੱਲ ਪੰਜ ਮੀਟਰ ਕੱਪੜਾ ਹੋਊਗਾ। ਲਾਈਨਿੰਗ ਦੀ ਨੀਡ ਬਿਲਕੁਲ ਵੀ ਨਹੀਂ ਹੋਊਗੀ। ਕਿਵੇਂ ਵੀ ਤੁਸੀਂ ਸਟੱਫ ਨੂੰ ਵੀਅਰ ਕਰ ਸਕਦੇ ਹੋ ਗਰਮੀਆਂ ਦੇ ਵਿੱਚ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਸਟੱਫ ਹੈ। ਇਹ ਦਿਖਾ ਦਿੰਨੀ ਹਾਂ, ਇੱਕ ਆਹ ਦਿਖਾ ਦਾਂ।
ਜਾਰਜਟ ਦਾ ਸੂਟ।
ਹਾਂ, ਨੈਕਸਟ ਹੈਗਾ ਜੀ ਇਹ ਜਾਰਜੱਟ ਦੇ ਵਿੱਚ ਸੂਟ। ਬਹੁਤ ਹੀ ਪਿਆਰਾ ਸੂਟ ਹੈ। ਇਸ ਤਰ੍ਹਾਂ ਬੇਬੀ ਪਿੰਕ ਪੀਚ ਕਲਰ ਦਾ ਸੂਟ ਹੈ। ਘੇਰੇ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਇਸ ਤਰ੍ਹਾਂ ਵਰਕ ਆਪਾਂ ਕੀਤਾ ਹੋਇਆ ਘੇਰੇ ਦੇ ਉੱਪਰ, ਬਾਜੂ ਤੇ ਵਰਕ ਕੀਤਾ ਹੋਇਆ, ਕਾਵੀ ਵਾਲਾ ਡਿਜ਼ਾਈਨ ਹੋਇਆ ਹੈ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਹੋਲਸ ਨਿਕਲੇ ਹੋਏ ਆ, ਇਹ ਹੋਲਸ ਕੱਢੇ ਹੋਏ ਆ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਰਹੂਗਾ। ਬਹੁਤ ਹੀ ਪਿਆਰਾ ਸੂਟ ਹੈ। ਲੈਂਥ ਤੇ ਘੇਰਾ ਕਿੰਨਾ ਵੀ ਰੱਖ ਸਕਦੇ ਸੂਟ ਦਾ। ਬਾਟਮ ਦੇ ਉੱਪਰ ਵੀ ਵਰਕ ਮਿਲੂਗਾ। ਇਹ ਬਾਟਮ ਦਾ ਵਰਕ ਆ ਗਿਆ, ਸ਼ਰਟ ਦਾ ਵਰਕ ਆ ਗਿਆ, ਬਾਜੂ ਦਾ ਵਰਕ ਆ ਗਿਆ, ਘੇਰੇ ਦਾ ਵਰਕ ਆ ਗਿਆ।
ਇਹਦੇ ਵਿੱਚ ਬਲੈਕ ਕਲਰ ਵੀ ਮਿਲ ਜੂਗਾ।
ਇਹਦੇ ਵਿੱਚ ਬਲੈਕ ਕਲਰ ਵੀ ਮਿਲ ਜੂਗਾ ਤੁਹਾਨੂੰ, ਬਟ ਇਹ ਬਹੁਤ ਹੀ ਪਿਆਰਾ ਕਲਰ ਹੈ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣੀ ਲੁੱਕ ਆਉਂਦੀ ਹੈ। ਫੁੱਲ ਪੰਜ ਮੀਟਰ ਦਾ ਸੂਟ ਰਹੂਗਾ। ਨਾਲ ਇਹਦੇ ਹੈਗਾ ਚਨੌਨ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ।
ਆਹ ਦਿਖਾਈ ਦੇ
ਇਹ ਤੁਸੀਂ ਵੇਖ ਸਕਦੇ ਹੋ ਜੀ, ਇਸ ਤਰ੍ਹਾਂ ਦਾ ਦੁਪੱਟਾ ਹੈ। ਦੁਪੱਟੇ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਹੈ। ਪ੍ਰੋਪਰ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਸੂਟ ਦੀ।
ਵਰਕ ਨਹੀਂ ਹੋਇਆ ਹੋਇਆ।
ਬਹੁਤ ਹੀ ਸੋਹਣਾ ਡਿਜ਼ਾਈਨ ਹੋਇਆ ਹੋਇਆ ਟਾਈ ਡਾਈ ਦੇ ਨਾਲ। ਇਹ ਤੁਸੀਂ ਪ੍ਰੋਪਰ ਲੁੱਕ ਦੇਖ ਸਕਦੇ ਹੋ ਸੂਟ ਦੀ, ਬਹੁਤ ਹੀ ਪਿਆਰਾ ਸੂਟ ਹੈ। ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਪ੍ਰਾਈਸ ਕਿੰਨਾ ਦਾ?
ਅਠਾਰਾਂ ਸੌ ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ।
ਅਠਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਹਾਂਜੀ, ਉਹ ਵੀ ਦਿਖਾ ਦਿੰਨੀ ਆ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ। ਹਾਂਜੀ, ਹੋ ਜਾਊਗਾ ਸੂਟ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਹੈ। ਇਹਦੇ ਵਿੱਚ ਕਲਰ ਇਹ ਵਾਲਾ ਪਰਪਲ ਕਲਰ ਵੀ ਹੈਗਾ ਜੀ ਇਹਦੇ ਵਿੱਚ, ਇਹ ਕਲਰ ਵੀ ਆ ਜਾਊਗਾ। ਫੈਬਰਿਕ ਇਹਦਾ ਜਾਰਜੱਟ ਹੈ ਜੀ। ਇੱਕ ਇਹਦੇ ਵਿੱਚ ਆ ਲਵੈਂਡਰ ਕਲਰ ਵੀ ਆ ਜਾਊਗਾ।
ਸੌਫਟ ਵਿਸਕੋਸ ਜਾਰਜਟ ਹੈ।
ਸੌਫਟ ਵਿਸਕੋਸ ਜਾਰਜੱਟ ਆਪਾਂ ਇਹਦੇ ਵਿੱਚ ਯੂਜ਼ ਕੀਤੀ ਹੋਈ ਹੈ। ਜਿਹੜਾ ਇਹ ਵਾਲਾ ਫਿਓਨਾ ਸਟੱਫ ਹੈ, ਬਲ ਨਹੀਂ ਪੈਂਦੇ, ਕੋਈ ਹੋਰ ਦਿੱਕਤ ਨਹੀਂ ਆਉਂਦੀ। ਇਹ ਤੁਸੀਂ ਵੇਖ ਸਕਦੇ ਹੋ। ਇਹ ਵਾਲਾ ਤਾਂ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ। ਵਿਦਆਊਟ ਦੁਪੱਟੇ ਦਾ ਪ੍ਰਾਈਸ ਤੇਰਾਂ ਸੌ,
ਚੌਦਾਂ ਸੌ।
ਚੌਦਾਂ ਸੌ।
ਸਲਵਾਰ ਵਰਕ, ਬਾਜੂ ਵਰਕ,
ਸਲਵਾਰ ਵਰਕ, ਬਾਜੂ ਵਰਕ, ਘੇਰਾ ਵਰਕ, ਚੌਦਾਂ ਸੌ ਰੁਪਏ ਦਾ ਵਿਦਆਊਟ ਦੁਪੱਟਾ ਪ੍ਰਾਈਸ ਹੈ। ਦੁਪੱਟੇ ਦੇ ਨਾਲ ਅਠਾਰਾਂ ਸੌ ਰੁਪਏ ਪ੍ਰਾਈਸ ਹੈ।
ਸ਼ਿਪਿੰਗ ਉਹਦੇ ਵਿੱਚ ਹੀ ਐਡ ਹੋਊਗੀ,
ਸ਼ਿਪਿੰਗ ਫ੍ਰੀ ਰਹੂਗੀ ਜੀ। ਇਹ ਤੁਸੀਂ ਵੇਖ ਸਕਦੇ ਹੋ, ਵਿੱਚ ਹੀ ਐਡ ਹੁੰਦੀ ਹੈ ਸ਼ਿਪਿੰਗ।
ਵਿੱਚ ਹੀ ਐਡ ਕਿਆ ਕਰ ਪੱਚੀ ਵਿੱਚ ਐਡ ਹੋਇਆ।
ਇਹਦੇ ਵਿੱਚ ਮੈਂ ਤੁਹਾਨੂੰ ਤਿੰਨ ਕਲਰਸ ਦਿਖਾਏ ਨੇ। ਬਾਕੀ ਆ ਜੋ ਬਲੂ ਕਲਰ ਦਾ ਸੂਟ ਕਹਿੰਦੇ ਸੀਗੇ, ਇਸ ਤਰ੍ਹਾਂ ਵਰਕ ਕੀਤਾ ਹੋਇਆ ਜੀ। ਨੈਕ ਦੇ ਉੱਪਰ ਵਰਕ ਆਊਗਾ ਇਸ ਸੂਟ ਦੇ ਉੱਪਰ, ਵਿੱਚ ਮਿਰਰ ਵਰਕ ਹੋਇਆ ਹੋਇਆ ਇਸ ਤਰ੍ਹਾਂ ਪ੍ਰੋਪਰ ਇਹਦੇ ਬਾਟਮ ਤੇ ਤੇ ਬਾਜੂ ਤੇ ਵਰਕ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਪ੍ਰਾਈਸ ਇੱਕ ਹਜ਼ਾਰ ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਪਿਓਰ ਕਾਟਨ ਦਾ ਸਟੱਫ ਰਹੂਗਾ ਸੂਟ ਦਾ, ਲਾਈਨਿੰਗ ਦੀ ਨੀਡ ਬਿਲਕੁਲ ਵੀ ਨਹੀਂ ਹੋਊਗੀ। ਪੌਂਚੇ ਤੇ ਵਰਕ ਕੀਤਾ ਹੋਇਆ, ਬਾਜੂ ਤੇ ਵਰਕ ਕੀਤਾ ਹੋਇਆ, ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ। ਹਜ਼ਾਰ ਰੁਪਏ ਦਾ ਪ੍ਰਾਈਸ ਰਹੂਗਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ।
ਜੇ ਕਿਸੇ ਨੇ ਵੀ ਪਸ਼ਮੀਨੇ ਦੇ ਸੂਟ ਲੈਣੇ ਨੇ, ਸਿਲਕ ਪਸ਼ਮੀਨੇ ਦੇ ਲੈਣੇ ਨੇ, ਉਹ ਸਾਨੂੰ ਵੀਡੀਓ ਕਾਲ ਕਰ ਸਕਦੇ। ਅਸੀਂ ਰੈਡੀ ਹੁੰਦੇ ਸਾਡੇ, ਰੈਡੀ ਸਾਡੇ,
ਬਾਕੀ ਅਗਰ ਕਿਸੇ ਨੇ ਵੀ ਪਸ਼ਮੀਨੇ ਦੇ ਸੂਟ ਲੈਣੇ ਆ, ਸਿਲਕ ਪਸ਼ਮੀਨੇ ਦੇ ਸੂਟ ਲੈਣੇ ਆ,
ਜਿਵੇਂ ਕਿ ਆਸਟ੍ਰੇਲੀਆ ਤੋਂ ਕਸਟਮਰ ਨੇ।
ਹਜ਼ਾਰ ਰੁਪਏ ਪ੍ਰਾਈਸ ਹੈ ਜੀ ਪਿਛਲੇ ਸੂਟ ਦਾ। ਜਿਵੇਂ ਆਸਟ੍ਰੇਲੀਆ 'ਚ ਹੁਣ ਠੰਡ ਹੈ ਤਾਂ ਕਸਟਮਰਸ ਨੇ ਸਾਨੂੰ ਵੀਡੀਓ ਕਾਲ ਦੇ ਉੱਪਰ ਵੀ ਕਰ ਸਕਦੇ ਤੇ ਉਹਦੇ ਉੱਪਰ ਵੀ ਸਿਲੈਕਟ ਕਰ ਸਕਦੇ ਆ। ਨੈਕਸਟ ਹੈਗਾ ਜੀ, ਇਹ ਵਾਲੇ ਸੂਟ ਦੀ ਵੀ ਬਹੁਤ ਡਿਮਾਂਡ ਸੀ। ਚੈੱਕ ਦੇ ਵਿੱਚ ਕਈ ਕਸਟਮਰਸ ਨੂੰ ਇਹ ਉਹ ਰਹਿੰਦਾ ਹੈ ਡਾਊਟ ਕਿ ਕੋਟਾ ਡੋਰੀਆ ਸਟੱਫ ਤਾਂ ਨਹੀਂ ਹੈ। ਨਹੀਂ ਜੀ, ਕੋਟਾ ਡੋਰੀਆ ਸਟੱਫ ਦੇ ਨੀਚੇ ਲਾਈਨਿੰਗ ਲੱਗਦੀ ਹੈ, ਪਰ ਆਹ ਸਟੱਫ ਦੇ ਨੀਚੇ ਤੁਹਾਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ। ਤੁਸੀਂ ਵੇਖ ਸਕਦੇ ਹੋ, ਪਿਓਰ ਕਾਟਨ ਦਾ ਸਟੱਫ ਹੈ, ਬਿਲਕੁਲ ਵੀ ਸੀਨ ਥਰੂ ਨਹੀਂ ਹੈ।
ਬਿਨਾਂ ਦੁਪੱਟਾ ਪੰਦਰਾਂ ਸੌ ਰੁਪਏ ਪ੍ਰਾਈਸ ਹੈ।
ਵਿਦਆਊਟ ਦੁਪੱਟੇ ਦਾ ਪ੍ਰਾਈਸ ਹੈਗਾ ਪੰਦਰਾਂ ਸੌ ਰੁਪਏ। ਫਰੰਟ ਘੇਰੇ ਤੇ ਵਰਕ ਆਊਗਾ, ਬੈਕ ਸਾਈਡ ਚਾਕਾਂ ਦੇ ਉੱਪਰ ਉਵੇਂ ਸੇਮ ਵਰਕ ਕੀਤਾ ਹੋਇਆ ਹੈ। ਇਸ ਤਰ੍ਹਾਂ ਫਰੰਟ ਘੇਰੇ ਦਾ ਵਰਕ ਹੈ, ਬੈਕ ਸਾਈਡ ਘੇਰੇ ਦਾ ਵਰਕ ਹੈ, ਪੌਂਚੇ ਦਾ ਵਰਕ ਹੈ ਤੇ ਬਾਜੂ ਦਾ ਵਰਕ ਹੈ। ਇਹ ਤੁਸੀਂ ਵੇਖ ਸਕਦੇ ਹੋ ਜੀ, ਸੇਮ ਹੀ ਵਰਕ ਆਪਾਂ ਪੌਂਚੇ ਤੇ ਬਾਜੂ ਦੇ ਉੱਪਰ ਕੀਤਾ ਹੋਇਆ। ਪੰਦਰਾਂ ਸੌ ਰੁਪਏ ਪ੍ਰਾਈਸ ਹੈ।
ਇੱਕ ਹੋਰ
ਹੋਰ ਕੀ ਦਿਖਾਉਣਾ? ਹਜ਼ਾਰ ਰੁਪਏ ਦਾ ਬਹੁਤ ਤੇ।
ਨੈਕਸਟ ਹੈਗਾ ਜੀ ਇਹ ਵਾਲਾ ਗ੍ਰੀਨ ਸੂਟ, ਜੋ ਕਸਟਮਰ ਕਹਿ ਰਹੇ ਸੀ ਗ੍ਰੀਨ ਸੂਟ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈ, ਫਲਾਰ ਵਾਲਾ ਡਿਜ਼ਾਈਨ ਇਹਦੇ ਘੇਰੇ ਦੇ ਉੱਪਰ ਆਊਗਾ। ਇਹ ਪੌਂਚੇ ਤੇ ਬਾਜੂ ਦਾ ਡਿਜ਼ਾਈਨ ਆ ਗਿਆ ਜੀ, ਪੌਂਚੇ ਤੇ ਬਾਜੂ ਤੇ ਆਊਗਾ। ਘੇਰਾ ਲੈਂਥ ਤੁਸੀਂ ਕਿੰਨੀ ਵੀ ਰੱਖ ਸਕਦੇ ਹੋ, ਘੇਰਾ ਵੀ ਤੁਸੀਂ ਕਿੰਨਾ ਵੀ ਰੱਖ ਸਕਦੇ ਹੋ। ਹਜ਼ਾਰ ਰੁਪਏ ਦਾ ਪ੍ਰਾਈਸ ਰਹੂਗਾ। ਸੀਨ ਥਰੂ ਸਟੱਫ ਨਹੀਂ ਹੈ, ਤੁਸੀਂ ਵੇਖ ਸਕਦੇ ਹੋ ਕਿਵੇਂ ਲਾਈਨਿੰਗ ਦੀ ਨੀਡ ਨਹੀਂ ਹੈਗੀ ਸਟੱਫ ਦੇ ਨੀਚੇ। ਇਸ ਤਰ੍ਹਾਂ ਕਿਵੇਂ ਵੀ ਤੁਸੀਂ ਵੀਅਰ ਕਰ ਸਕਦੇ ਹੋ। ਦੁਪੱਟੇ ਦੀ ਕੋਸਟ ਐਕਸਟਰਾ ਲੱਗ ਜੂਗੀ। ਦੁਪੱਟਾ ਤੁਸੀਂ ਜਿੰਨੀ ਵੀ ਰੇਂਜ ਦਾ ਲੈਣਾ, ਉਹਨੇ ਅਕੋਰਡਿੰਗ ਤੁਹਾਨੂੰ ਦੁਪੱਟਾ ਮਿਲ ਜੂਗਾ।
ਪਿਓਰ ਦਾ ਢਾਈ ਮੀਟਰ ਢਾਈ ਸੌ ਦਾ।
ਪਿਓਰ ਦਾ ਢਾਈ ਮੀਟਰ ਢਾਈ ਸੌ ਦਾ, ਚਨੌਨ ਦਾ ਸਾਢੇ ਤਿੰਨ ਸੌ ਦਾ, ਟੈਬੀ ਦਾ ਵੀ ਤਿੰਨ ਸਾਢੇ ਤਿੰਨ ਸੌ ਦਾ ਨਾ।
ਹੂੰ।
ਦੁਪੱਟਾ ਕਿਸ ਤਰ੍ਹਾਂ ਦਾ ਚਾਹੀਦਾ ਜੀ ਤੁਹਾਨੂੰ, ਉਹਦੇ ਅਕੋਰਡਿੰਗ ਹੋ ਜਾਊਗਾ। ਨੈਕਸਟ ਹੈਗਾ ਇਹ ਵਾਲਾ ਸੂਟ, ਤੁਸੀਂ ਵੇਖ ਸਕਦੇ ਹੋ ਨੀਚੇ ਪੈਚ ਲੱਗਿਆ ਹੋਇਆ, ਇਸ ਤਰ੍ਹਾਂ ਸ਼ਰਟ ਪ੍ਰਿੰਟਡ ਹੈ, ਨਾਲ ਹੈਗੀ ਹੈ ਜੀ ਇਹਦੇ ਚਿਕਨ ਦੀ ਬਾਟਮ। ਇਸ ਤਰ੍ਹਾਂ ਸੈਲਫ ਵਰਕ ਦੇ ਵਿੱਚ ਚਿਕਨ ਦੀ ਬਾਟਮ ਹੈ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ।
ਪ੍ਰਾਈਸ ਸਾਢੇ ਸੱਤ ਸੌ।
ਸਾਢੇ ਸੱਤ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਇਸ ਤਰ੍ਹਾਂ ਨਾਲ ਚਿਕਨ ਦੀ ਬਾਟਮ ਰਹੂਗੀ, ਤੁਸੀਂ ਵੇਖ ਸਕਦੇ ਹੋ ਨਜ਼ਦੀਕ ਤੋਂ। ਇਹ ਬਾਟਮ ਰਹੂਗੀ, ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ ਤੇ ਪੈਚ ਲਗਾਇਆ ਹੋਇਆ ਹੈ,
ਵਰਕ ਨਹੀਂ ਕੀਤਾ ਹੋਇਆ, ਪੈਚ ਵਰਕ।
ਪੈਚ ਲਗਾਇਆ ਹੋਇਆ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ।
ਫਿਰ ਐਂ ਤਾਂ ਪੁੱਤ ਫੁੱਲ ਲਿਖ ਕਰੋ, ਅਗਲਾ ਉਵੇਂ ਮੰਗਦਾ ਫਿਰ।
ਨੈਕਸਟ ਹੈਗਾ ਜੀ ਪ੍ਰਿੰਟਡ ਸ਼ਰਟ। ਕਿਹੜਾ ਕਹਿ ਰਹੇ ਹੋ ਜੀ ਤੁਸੀਂ? ਮਾਰਕ ਕਰਕੇ ਭੇਜ ਦਿਓ, ਉਹ ਫਿਰ ਮੈਂ ਤੁਹਾਨੂੰ ਦੱਸ ਦੂੰਗੀ, ਮੈਸੇਜ ਕਰ ਸਕਦੇ ਹੋ ਤੁਸੀਂ। ਨੈਕਸਟ ਹੈਗੀ ਇਹ ਵਾਲੀ ਸ਼ਰਟ, ਤੁਸੀਂ ਵੇਖ ਸਕਦੇ ਹੋ ਪ੍ਰਿੰਟਡ। ਇਸ ਤਰ੍ਹਾਂ ਨਾਲ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ, ਇਸ ਤਰ੍ਹਾਂ ਨਿੱਕਾ ਜਿਹਾ ਫਲਾਰ ਆਊਗਾ, ਪੌਂਚੇ ਦੇ ਪੌਂਚੇ ਤੇ ਵਰਕ ਕੀਤਾ ਹੋਇਆ। ਛੇ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਫੁੱਲ ਪੰਜ ਮੀਟਰ ਕੱਪੜਾ ਹੋਊਗਾ, ਬਹੁਤ ਹੀ ਪਿਆਰਾ ਸੂਟ ਹੈ। ਛੇ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਇਹਦੇ ਵਿੱਚ ਸਿੰਗਲ ਪੀਸ ਹੀ ਰੈਡੀ ਹੈ।
ਸੱਤ ਸੌ।
ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਇਸ ਤਰ੍ਹਾਂ ਸ਼ਰਟ ਪ੍ਰਿੰਟਡ ਹੈ, ਤੁਸੀਂ ਵੇਖ ਸਕਦੇ ਹੋ, ਪ੍ਰਿੰਟਡ ਕਾਟਨ ਦੀ ਸ਼ਰਟ ਰਹੂਗੀ, ਨਾਲ ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ ਹੈ। ਇਹ ਦੋਨੋਂ ਪੌਂਚਿਆਂ ਦੇ ਉੱਪਰ ਤੁਹਾਨੂੰ ਵਰਕ ਆਊਗਾ, ਬਹੁਤ ਹੀ ਪਿਆਰਾ ਸੂਟ ਹੈ। ਸੱਤ ਸੌ ਰੁਪਏ ਦਾ ਪ੍ਰਾਈਸ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ, ਕਾਟਨ ਦਾ ਸੂਟ ਹੈ। ਮੈਂ ਟਾਈਮ ਬਹੁਤ ਹੈਗਾ, ਆ ਟੈਬੀ ਦਾ ਪਕੜਾ ਦਿਓ ਬਸ ਮੈਨੂੰ,
ਕਹੇ ਆ ਵੀ ਆ ਲਾ ਦੇ।
ਆ ਟੈਬੀ ਦਾ ਪਕੜਾ ਦਿਓ। ਨਹੀਂ ਨਹੀਂ ਆ ਨਹੀਂ, ਫਿਰ ਟਾਈਮ ਬਹੁਤ ਹੋ ਜੂ।
ਸਾਰੇ ਤੂੰ ਕੱਪੜੇ ਤਾਂ ਰਹੀ ਗਏ ਦਿਖਾ ਕਰੀ।
ਆਹ ਦੇਖ ਲਓ, ਟਾਈਮ ਤਾਂ ਦੇਖੋ, ਅੱਧਾ ਘੰਟਾ। ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਇਸ ਤਰ੍ਹਾਂ ਹੈਗੀ ਹੈ, ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ ਬਲੈਕ ਕਲਰ ਦਾ, ਇਹ ਤੁਸੀਂ ਵੇਖ ਸਕਦੇ ਹੋ, ਨਾਲ ਇਹਦੇ ਚਿਕਨ ਦੀ ਬਾਟਮ ਹੈ। ਹਜ਼ਾਰ ਰੁਪਏ ਸੂਟ ਦਾ ਪ੍ਰਾਈਸ ਹੈ। ਇਸ ਤਰ੍ਹਾਂ ਚਿਕਨ ਦੀ ਬਾਟਮ ਰਹੂਗੀ, ਨਾਲ ਇਹ ਚਿਕਨ ਦੀ ਬਾਟਮ ਹੈ। ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਕੀਤਾ, ਬਾਜੂ ਤੇ ਵਰਕ ਆਊਗਾ। ਲੈਂਥ ਤੇ ਘੇਰਾ ਤੁਸੀਂ ਸੂਟ ਦਾ ਕਿੰਨਾ ਵੀ ਰੱਖ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਹੈ ਜੀ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ।
ਜਲਦੀ ਜਲਦੀ ਦਿਖਾ ਦੇ। ਹਜ਼ਾਰ ਰੁਪਏ ਜਲਦੀ ਜਲਦੀ।
ਨੈਕਸਟ ਹੈਗਾ ਬਲੈਕ ਸੂਟ। ਇਸ ਤਰ੍ਹਾਂ ਬਲੈਕ ਦੇ ਉੱਪਰ। ਕੀ ਕੁਐਸਚਨ ਪੁੱਛਿਆ ਜੀ? ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਬਿਲਕੁਲ ਵਧੀਆ, ਤੁਸੀਂ ਦੱਸੋ ਕੀ ਕੁਐਸਚਨ ਪੁੱਛਿਆ? ਤੁਹਾਡਾ ਕੁਐਸਚਨ ਨਹੀਂ ਸ਼ੋ ਹੋਇਆ ਜੀ, ਦੁਬਾਰਾ ਤੋਂ ਟਾਈਪ ਕਰ ਦਿਓ, ਤੁਸੀਂ ਕੁਐਸਚਨ ਮਾਰਕ ਭੇਜਿਆ ਹੁਣ। ਨੈਕਸਟ ਹੈਗਾ ਜੀ ਇਹ ਵਾਲਾ ਸੂਟ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ, ਨਜ਼ਦੀਕ ਤੋਂ ਵਰਕ ਚੈੱਕ ਕਰ ਸਕਦੇ ਹੋ। ਘੇਰੇ ਤੇ ਵਰਕ ਆਊਗਾ, ਬਾਜੂ ਤੇ ਵਰਕ ਆਊਗਾ, ਆਪਣੇ ਘੇਰੇ ਦੇ ਅਕੋਰਡਿੰਗ ਲੈ ਸਕਦੇ ਹੋ। ਹਜ਼ਾਰ ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਇਸ ਤਰ੍ਹਾਂ ਵਰਕ ਹੋਇਆ ਹੋਇਆ ਬਾਜੂ ਦੇ ਉੱਪਰ, ਇਹ ਘੇਰੇ ਦਾ ਵਰਕ ਆ ਗਿਆ ਜੀ। ਹਜ਼ਾਰ ਰੁਪਏ ਦਾ ਪ੍ਰਾਈਸ ਹੈ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਫੁੱਲ ਪੰਜ ਮੀਟਰ ਕੱਪੜਾ, ਸੀਨ ਥਰੂ ਸਟੱਫ ਬਿਲਕੁਲ ਵੀ ਨਹੀਂ, ਕਿਵੇਂ ਵੀ ਤੁਸੀਂ ਵੀਅਰ ਕਰ ਸਕਦੇ ਹੋ ਇਹਨੂੰ ਗਰਮੀਆਂ ਦੇ ਵਿੱਚ। ਹਾਂਜੀ, ਟੈਬੀ ਲਾਈਨਿੰਗ ਦੇ ਵਿੱਚ ਸੂਟ ਹੈਗਾ, ਮੈਂ ਦਿਖਾ ਦਿੰਦੀ ਹਾਂ ਤੁਹਾਨੂੰ। ਇੱਕ ਪਹਿਲਾਂ ਵੀ ਦਿਖਾਇਆ ਸੀ, ਇੱਕ ਆਹ ਤਾਂ ਦਿਖਾਈ ਦਊਂਗੀ।
ਉਹ ਫੋਟੋ ਮੰਗਵਾ ਲਿਓ, WhatsApp ਤੇ ਮੈਸੇਜ ਕਰ ਦਿਓ।
ਨੈਕਸਟ ਹੈਗਾ ਜੀ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਸੂਟ ਹੈ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਸ਼ਰਟ ਤੇ ਵਰਕ ਕੀਤਾ ਹੋਇਆ ਯੈਲੋ ਕਲਰ ਦੇ ਨਾਲ। ਇਸ ਤਰ੍ਹਾਂ ਘੇਰੇ ਦਾ ਵਰਕ ਆਊਗਾ, ਬਾਜੂ ਦਾ ਵਰਕ ਆਊਗਾ, ਨਾਲ ਇਹਦੇ ਕੰਟਰਾਸਟ ਯੈਲੋ ਕਲਰ ਦੀ ਬਾਟਮ ਹੈ। ਬਹੁਤ ਹੀ ਪਿਆਰਾ ਸੂਟ ਹੈ ਜੀ, ਤੇਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਇੱਕ ਹਜ਼ਾਰ ਆਫਰ ਦੇ ਉੱਪਰ ਇੱਕ ਹਜ਼ਾਰ ਰੁਪਏ ਦਾ ਪ੍ਰਾਈਸ ਹੈ ਜੀ।
ਆਫਰ ਤੇ
ਹਾਂਜੀ, ਤੁਸੀਂ ਕਾਲ WhatsApp ਤੇ ਕਰੋ ਤਾਂ ਜ਼ਿਆਦਾ ਬੈਟਰ ਹੈ, ਤਾਂ ਕੋਈ ਵੀ ਟਾਈਮ ਅਸੀਂ ਪਿਕ ਕਰ ਲਾਂਗੇ ਕਾਲ। ਤੁਸੀਂ WhatsApp ਦੇ ਉੱਪਰ ਕਾਲ ਕਰ ਲਿਓ, ਚਾਹੇ ਲਾਈਵ ਐਂਡ ਹੋਣ ਤੋਂ ਬਾਅਦ ਕਰ ਲਿਓ। ਹਾਂਜੀ, ਕੋਈ ਤੁਸੀਂ ਸਿੰਪਲ ਕਾਲ ਨਾ ਕਰਿਓ, WhatsApp ਦੇ ਉੱਪਰ ਕਾਲ ਕਰ ਲਿਓ ਤੇ ਸਾਨੂੰ ਟੈਕਸਟ ਮੈਸੇਜ ਕਰ ਦਿਓ ਜਾਂ ਵੌਇਸ ਨੋਟ ਭੇਜ ਦਿਓ, ਅਸੀਂ ਤੁਹਾਡੀ ਕਾਲ ਜ਼ਰੂਰ ਪਿਕ ਕਰਾਂਗੇ। ਨੈਕਸਟ ਹੈਗਾ ਜੀ ਇਹ ਵਾਲਾ ਸੂਟ ਹੈ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕੀਤਾ, ਬਾਜੂ ਤੇ ਵਰਕ ਕੀਤਾ, ਇਹ ਨਾਲ ਕੰਟਰਾਸਟ ਦੀ ਬਾਟਮ ਰਹੇਗੀ।
ਇੱਕ ਆ ਵੀ ਹੈ
ਇੱਕ ਹਜ਼ਾਰ ਰੁਪਏ ਦਾ ਪ੍ਰਾਈਸ ਹੈ। ਨੈਕਸਟ ਹੈਗਾ ਚਿਕਨ ਦਾ ਸੂਟ। ਇਸ ਤਰ੍ਹਾਂ ਚਿਕਨ ਦਾ ਚਿਕਨ ਦੀ ਸ਼ਰਟ ਹੈ, ਤੁਸੀਂ ਵੇਖ ਸਕਦੇ ਹੋ। ਹਾਂਜੀ, ਬਰਬਰੀ ਦਾ ਸੂਟ ਵੀ ਹੈਗਾ। ਹਾਂਜੀ, ਤੁਸੀਂ ਕਦੋਂ ਵੀ ਕਾਲ ਕਰ ਸਕਦੇ ਹੋ। ਇਸ ਤਰ੍ਹਾਂ ਚਿਕਨ ਮਿਰਰ ਦੇ ਵਿੱਚ ਵਰਕ ਹੋਇਆ ਹੋਇਆ, ਤੁਸੀਂ ਵੇਖ ਸਕਦੇ ਹੋ। ਇਹ ਸ਼ਰਟ ਰਹੇਗੀ ਜੀ, ਇਸ ਤਰ੍ਹਾਂ ਨਾਲ ਬਾਟਮ ਰਹੇਗੀ। ਪੌਂ ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਬਾਰਡਰ ਤੇ ਵਰਕ ਹੋਇਆ ਹੋਇਆ ਹੈ।
ਕਾਟਨ ਦਾ ਸਟੱਫ।
ਕਾਟਨ ਦਾ ਸਟੱਫ ਹੈ, ਹਜ਼ਾਰ ਰੁਪਏ ਸੂਟ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ, ਪਿਓਰ ਕਾਟਨ ਦਾ ਸਟੱਫ ਹੈ ਜੀ।
ਚੌਦਾਂ ਸੌ ਖੋਲ ਫਟਾਫਟ।
ਨੈਕਸਟ ਹੈਗਾ ਇਹ ਵਾਲਾ ਸੂਟ। ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਨੈਕ ਦੇ ਉੱਪਰ ਵਰਕ ਕੀਤਾ ਹੋਇਆ ਜੀ। ਇਸ ਤਰ੍ਹਾਂ ਤੁਹਾਨੂੰ ਘੇਰੇ ਦੇ ਉੱਪਰ ਵਰਕ ਮਿਲੂਗਾ। ਇਹ ਵਾਲਾ ਵਰਕ ਕੀਤਾ ਹੋਇਆ ਇਹਦੀ ਬਾਟਮ ਦੇ ਉੱਪਰ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਇਹਦੀ ਬਾਜੂ ਦੇ ਉੱਪਰ ਕੀਤਾ ਹੋਇਆ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਪ੍ਰੋਪਰ ਫੁੱਲ ਹੈਵੀ ਵਰਕ ਇਹਦੀ ਬਾਜੂ ਦੇ ਉੱਪਰ ਕੀਤਾ ਹੋਇਆ ਹੈ। ਚੌਦਾਂ ਸੌ ਰੁਪਏ ਦਾ ਪ੍ਰਾਈਸ ਹੈ, ਫੁੱਲ ਕਾਟਨ ਦਾ ਸਟੱਫ ਹੈ, ਲਾਈਨਿੰਗ ਦੀ ਨੀਡ ਨਹੀਂ ਹੈਗੀ, ਕਿਵੇਂ ਵੀ ਤੁਸੀਂ ਗਰਮੀਆਂ ਦੇ ਵਿੱਚ ਵੀਅਰ ਕਰ ਸਕਦੇ ਹੋ। ਫੁੱਲ ਪੰਜ ਮੀਟਰ ਕੱਪੜਾ ਆਊਗਾ। ਇਹ ਤੁਸੀਂ ਵੇਖ ਸਕਦੇ ਹੋ, ਇਹ ਬਾਜੂ ਦਾ ਡਿਜ਼ਾਈਨ ਹੈ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਨੈਕਸਟ ਹੈਗਾ ਜੀ ਬਲੈਕ ਕਲਰ ਦੇ ਵਿੱਚ,
ਉਹ ਗੀਜਿਆਂ ਵਾਲਾ ਸੂਟ।
ਜਿਵੇਂ ਪਾਕਟਸ ਵਾਲਾ ਸੂਟ ਡਿਮਾਂਡ ਰਹਿੰਦੀ ਹੈ ਤੇ ਇੱਥੋਂ ਗੀਜੇ ਪਾਕਟਸ ਬਣ ਜਾਂਦੀਆਂ ਨੇ, ਕਟਿੰਗ ਕਰਵਾ ਕੇ ਤੁਸੀਂ ਆਪਣੇ ਟੇਲਰ ਤੋਂ ਬਣਵਾ ਸਕਦੇ ਹੋ। ਇਸ ਤਰ੍ਹਾਂ ਨੈਕ ਦੇ ਉੱਪਰ ਵਰਕ ਕੀਤਾ ਹੋਇਆ ਜੀ, ਇਸ ਤਰ੍ਹਾਂ ਸੂਟ ਦੇ ਉੱਪਰ ਵਰਕ ਕੀਤਾ ਘੇਰੇ ਦੇ ਉੱਪਰ।
ਪੰਜਾਹ ਸੌ ਰੁਪਏ।
ਇਹ ਪਾਕਟਸ ਵਾਲੀ ਜਗ੍ਹਾ ਆ ਗਈ ਜਿੱਥੇ ਤੁਸੀਂ ਗਿੱਜ ਦਾ ਡਿਜ਼ਾਈਨ ਨਿਕਲਵਾ ਸਕਦੇ ਹੋ। ਇਹ ਉੱਥੋਂ ਵਰਕ ਕੀਤਾ, ਤੁਸੀਂ ਵੇਖ ਸਕਦੇ ਹੋ। ਬੈਕ ਸਾਈਡ ਵੀ ਹੈਗਾ ਇਹਦੇ ਘੇਰੇ ਤੇ ਵਰਕ ਤੇ ਬਾਜੂ ਤੇ ਵੀ ਵਰਕ ਕੀਤਾ ਹੋਇਆ ਤੇ ਪੌਂਚਿਆਂ ਤੇ ਵਰਕ ਕੀਤਾ ਹੈ।
ਬਾਜੂ ਵੀ ਮੋਰੀ ਵੀ ਹੈ।
ਇਸ ਤਰ੍ਹਾਂ ਪੌਂਚੇ ਦੇ ਉੱਪਰ ਵਰਕ ਆ ਗਿਆ, ਬੈਕ ਸਾਈਡ ਤੇ ਵੀ ਵਰਕ ਹੈ, ਫਰੰਟ ਸਾਈਡ ਤੇ ਵੀ ਇਸ ਤਰ੍ਹਾਂ ਪਾਕਟਸ ਵਾਲਾ ਡਿਜ਼ਾਈਨ ਹੈ।
ਪੰਦਰਾਂ ਸੌ।
ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਜੀ ਇਹਦੀ ਬਾਜੂ ਦੇ ਉੱਪਰ। ਕਿੰਨੇ ਵੀ ਘੇਰੇ ਦੇ ਅਕੋਰਡਿੰਗ ਤੁਸੀਂ ਆਪਣੇ ਘੇਰੇ ਦੇ ਅਕੋਰਡਿੰਗ ਲੈ ਸਕਦੇ ਹੋ ਜੀ, ਬਾਈ ਤੇ ਇੱਕੀ ਆਪਦੇ ਘੇਰੇ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ।
ਬਾਈ ਦੇ
ਇਸ ਤਰ੍ਹਾਂ ਬਾਜੂ ਦੇ ਉੱਪਰ ਵਰਕ ਆਊਗਾ। ਬਾਜੂ, ਪੌਂਚੇ, ਫਰੰਟ ਸਾਈਡ, ਬੈਕ ਸਾਈਡ ਤੇ ਗੀਚਿਆਂ ਵਾਲਾ ਡਿਜ਼ਾਈਨ ਕੀਤਾ ਹੋਇਆ ਹੈ, ਪਾਕਟਸ ਵਾਲਾ। ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ। ਨੈਕ ਦੇ ਉੱਪਰ ਵੀ ਵਰਕ ਆਊਗਾ।
ਪਿਓਰ ਕਾਟਨ।
ਪਿਓਰ ਕਾਟਨ ਦਾ ਸਟੱਫ ਹੈ, ਪੰਜ ਮੀਟਰ ਕੱਪੜਾ, ਲਾਈਨਿੰਗ ਦੀ ਨੀਡ ਨਹੀਂ ਹੈਗੀ, ਸੀਨ ਥਰੂ ਨਹੀਂ ਹੈਗਾ ਜੀ। ਕਿਵੇਂ ਵੀ ਤੁਸੀਂ ਵੀਅਰ ਕਰ ਸਕਦੇ ਹੋ। ਨੈਕ
ਇੱਕ ਆਪਣਾ ਨਵਾਂ ਡਿਜ਼ਾਈਨ ਇਹ ਵਾਲਾ ਰੈਡੀ ਹੋਇਆ।
ਨੈਕਸਟ ਹੈਗਾ ਇਹ ਵਾਲਾ ਡਿਜ਼ਾਈਨ, ਇਹਦੀ ਵੀ ਬਹੁਤ ਡਿਮਾਂਡ ਰਹਿੰਦੀ ਹੈ। ਇਸ ਤਰ੍ਹਾਂ ਆਪਾਂ ਨੈਕ ਦੇ ਉੱਪਰ ਵਰਕ ਕੀਤਾ ਹੈ, ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਹੈ। ਨੈਕ ਦਾ ਵਰਕ ਆ ਗਿਆ ਜੀ। ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਆ ਗਿਆ, ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਇਹ ਘੇਰੇ ਦੇ ਉੱਪਰ ਫਲਾਵਰਸ ਆ ਗਏ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਆ ਗਿਆ ਜੀ। ਬਹੁਤ ਹੀ ਪਿਆਰਾ ਸੂਟ ਹੈ। ਘੇਰੇ ਦਾ ਡਿਜ਼ਾਈਨ ਆ ਗਿਆ। ਇਸ ਤਰ੍ਹਾਂ ਇਹਦੇ ਪੌਂਚੇ ਦਾ ਵਰਕ ਕੀਤਾ, ਬਾਜੂ ਦਾ ਵੀ ਸੇਮ ਹੈ।
ਹੂੰ
ਪੰਦਰਾਂ ਸੌ ਪ੍ਰਾਈਸ ਹੈ ਜੀ ਬਲੈਕ ਦਾ। ਇਸ ਤਰ੍ਹਾਂ ਬਾਜੂ ਤੇ ਇਸ ਤਰ੍ਹਾਂ ਪੌਂਚੇ ਤੇ ਵਰਕ ਕੀਤਾ ਹੋਇਆ।
ਇਹਦਾ ਵੀ ਪੰਦਰਾਂ ਸੌ,
ਇਹਦਾ ਪ੍ਰਾਈਸ ਹੈਗਾ ਜੀ ਸੋਲਾਂ ਸੌ ਰੁਪਏ, ਪੰਦਰਾਂ ਸੌ ਪੰਦਰਾਂ ਸੌ ਰੁਪਏ।
ਪੰਦਰਾਂ ਸੌ।
ਨੈਕ ਤੇ ਵਰਕ ਆਊਗਾ, ਸ਼ਰਟ ਤੇ ਫੁੱਲ ਤੇ ਕੰਪਲੀਟ ਵਰਕ ਕੀਤਾ ਹੈ, ਘੇਰੇ ਤੇ ਵਰਕ ਆਊਗਾ। ਇਹ ਤੁਸੀਂ ਵੇਖ ਸਕਦੇ ਹੋ, ਬਾਜੂ ਤੇ ਪੌਂਚਿਆਂ ਤੇ ਵਰਕ ਆਊਗਾ।
ਇਹਨਾਂ ਤੇ ਪਿਓਰ ਕਾਟਨ ਲੱਗੀ ਹੋਈ ਸਾਰਿਆਂ ਤੇ, ਅੱਠ ਸੌ ਦਾ ਪਲੇਨ।
ਪਿਓਰ ਕਾਟਨ ਇਹਦੇ ਵਿੱਚ ਯੂਜ਼ ਕੀਤੀ ਹੋਈ ਹੈ। ਜਿਹੜਾ ਅੱਠ ਸੌ ਦਾ ਪਲੇਨ ਸਟੱਫ ਆਉਂਦਾ, ਉਹ ਆਪਾਂ ਇਹਦੇ ਵਿੱਚ ਯੂਜ਼ ਕੀਤਾ ਹੋਇਆ। ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ, ਸੀਓਡੀ ਵੀ ਕਰਵਾ ਸਕਦੇ ਹੋ ਅਗਰ ਤੁਸੀਂ ਆਨਲਾਈਨ ਪੇਮੈਂਟ ਨਹੀਂ ਕਰ ਸਕਦੇ।
ਇਹ ਚ ਕਰੀਮ ਕਲਰ, ਆਫ ਵਾਈਟ ਰਹਿ ਗਿਆ ਇਹਦਾ।
ਨੈਕਸਟ ਹੈਗਾ ਜੀ ਇਹ ਵਾਲਾ ਕਲਰ। ਇਹ ਆਫ ਵਾਈਟ ਸੂਟ ਤੁਸੀਂ ਪਿਕਚਰ ਵੀ ਦੇਖੀ ਹੋਗੀ, ਮੈਂ ਵੀਅਰ ਕੀਤਾ ਹੋਇਆ। ਇਸ ਤਰ੍ਹਾਂ ਸ਼ਰਟ ਦੇ ਉੱਪਰ ਫੁੱਲ ਵਰਕ ਕੀਤਾ ਹੋਇਆ। ਇਸ ਤਰ੍ਹਾਂ ਪੌਂਚੇ ਤੇ ਬਾਜੂ ਦੇ ਉੱਪਰ ਆਊਗਾ। ਇਹ ਡਿਜ਼ਾਈਨ ਪੌਂਚੇ ਤੇ ਬਾਜੂ ਦਾ ਆ ਗਿਆ। ਇੱਕ ਬਰਬਰੀ ਦਾ ਸੂਟ ਦਿਖਾਇਓ।
ਸਭ ਖਤਮ ਹੋਇਆ ਪਿਆ ਬਰਬਰੀ। ਪ੍ਰਿੰਟ ਪ੍ਰਿੰਟ ਤਾਂ ਅਸੀਂ ਘੱਟ ਹੀ ਰੱਖਦੇ ਹਾਂ।
ਉਹ ਸਟੱਫ ਖਤਮ ਹੋ ਗਿਆ ਜੀ, ਪ੍ਰਿੰਟਡ ਅਸੀਂ ਰੱਖਦੇ ਨਹੀਂ ਹੈਗੇ ਉਹਦੇ ਵਿੱਚ।
ਸਟੈਪੀ ਦਾ ਮਿਲ ਜੂਗਾ।
ਦੁਪੱਟਾ ਜੀ ਤੁਸੀਂ ਅਲੱਗ ਤੋਂ ਰੈਡੀ ਕਰਵਾ ਸਕਦੇ ਹੋ।
ਪ੍ਰਿੰਟ ਸਾਡੇ ਕੋਲ ਘੱਟ ਹੀ ਹੁੰਦੇ ਨੇ, ਪ੍ਰਿੰਟ ਸਾਡੇ ਕੋਲ ਘੱਟ ਹੁੰਦਾ ਜੀ।
ਕਾਲੇ ਸੂਟ ਦਾ ਪ੍ਰਾਈਸ ਪੰਦਰਾਂ ਸੌ ਰੁਪਏ ਜੀ। ਪ੍ਰਿੰਟਡ ਸਾਡੇ ਕੋਲ ਘੱਟ ਹੁੰਦਾ, ਜ਼ਿਆਦਾਤਰ ਵਰਕ ਵਾਲੇ ਹੁੰਦੇ ਆ। ਤੁਸੀਂ ਵੇਖ ਸਕਦੇ ਹੋ, ਪਲੇਨ ਸਟੱਫ ਹੈ, ਲਾਈਨਿੰਗ ਦੀ ਨੀਡ ਨਹੀਂ ਹੈਗੀ। ਪੰਜ ਮੀਟਰ ਕੱਪੜਾ ਹੋਗਾ। ਇਸ ਤਰ੍ਹਾਂ ਸ਼ਰਟ ਦੇ ਉੱਪਰ ਕੰਪਲੀਟ ਵਰਕ ਹੈ, ਨਜ਼ਦੀਕ ਤੋਂ ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਨਿੱਕੀ ਨਿੱਕੀ ਬੂਟੀ ਵਾਲਾ ਵਰਕ ਹੈ। ਇਸ ਤਰ੍ਹਾਂ ਪੌਂਚੇ ਤੇ ਬਾਜੂ ਦਾ ਡਿਜ਼ਾਈਨ ਆ ਗਿਆ ਜੀ। ਪੰਦਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਪੌਂਚਿਆਂ ਤੇ ਬਾਜੂ ਤੇ ਵਰਕ ਹੈ, ਸ਼ਰਟ ਦੇ ਉੱਪਰ ਕੰਪਲੀਟ ਵਰਕ ਹੈ।
ਆ ਉਹਦੇ ਨਾਲ ਦਾ ਯਾਰ ਇੱਕ ਮਿੰਟ
ਇਹ ਜੋ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਪਿੱਛੇ, ਉਹ ਵਾਲੇ ਸੂਟ ਦੇ ਵਿੱਚ ਪਿੰਕ ਕਲਰ ਵੀ ਹੈ, ਇਹ ਵੀ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ।
ਆ ਦਿਖਾ।
ਨੈਕਸਟ ਹੈਗਾ ਟੈਬੀ ਲਾਈਨਿੰਗ ਦੇ ਵਿੱਚ।
ਪੰਦਰਾਂ ਸੌ। ਮੈਂ ਉਹ ਲਿਆਉਣਾ ਸੂਟ
ਇਸ ਤਰ੍ਹਾਂ ਟੈਬੀ ਲਾਈਨਿੰਗ ਦੇ ਵਿੱਚ ਪੈਚ ਵਰਕ ਵਾਲਾ ਸੂਟ ਹੈ ਜੀ, ਇਹ ਤੁਸੀਂ ਵੇਖ ਸਕਦੇ ਹੋ।
ਠੀਕ ਹੈ।
ਵੀਹ ਘੇਰੇ ਦੇ ਅਕੋਰਡਿੰਗ ਇਸ ਤਰ੍ਹਾਂ ਪੈਚ ਵਰਕ ਕੀਤਾ, ਟੈਬੀ ਲਾਈਨਿੰਗ ਦਾ ਸਟੱਫ ਰਹੂਗਾ। ਨਾਲ ਇਹਦੇ ਬਾਟਮ ਹੈ ਤੇ ਬਾਟਮ ਦੇ ਉੱਪਰ ਵੀ ਇਸ ਤਰ੍ਹਾਂ ਵਰਕ ਕੀਤਾ ਹੋਇਆ। ਇਹ ਡਿਜ਼ਾਈਨ ਆਊਗਾ ਬਾਟਮ ਦੇ ਉੱਪਰ। ਨਾਲ ਇਹਦੇ ਹੈਗਾ ਦੁਪੱਟਾ ਚਨੌਨ ਦਾ। ਇਸ ਤਰ੍ਹਾਂ ਟਾਈ ਐਂਡ ਡਾਈ ਆਪਾਂ ਇਹਦੇ ਉੱਪਰ ਲੈਸ ਲਗਾਈ ਹੋਈ ਹੈ। ਚਨੌਨ ਦਾ, ਪਿਓਰ ਚਨੌਨ ਦਾ ਦੁਪੱਟਾ ਰਹੂਗਾ। ਬਹੁਤ ਹੀ ਪਿਆਰਾ ਸੂਟ ਹੈ ਜੀ, ਤੁਸੀਂ ਵੇਖ ਸਕਦੇ ਹੋ, ਗਰਮੀਆਂ ਦੇ ਲਈ ਪਾਰਟੀ ਵੀਅਰ ਸਟੱਫ। ਪੱਚੀ ਸੌ ਰੁਪਏ ਸੂਟ ਦਾ ਪ੍ਰਾਈਸ ਹੈ।
ਇਹ ਸੂਟ ਵੀ ਰੈਡੀ ਹੋ ਗਏ, ਪਰ ਸਫਾਈ ਨਹੀਂ ਹੋਈ ਹਜੇ। ਜਿਹਨੇ ਕਿਸੇ ਨੇ ਮੰਗਵਾਉਣਾ ਮੈਸੇਜ ਵਾਸਤੇ।
ਬਾਕੀ ਇਹ ਸੂਟ ਵੀ ਰੈਡੀ ਹੋ ਗਏ, ਇਹਨਾਂ ਦੀ ਹਲੇ ਸਫਾਈ ਨਹੀਂ ਹੋਈ। ਬਾਕੀ ਤੁਸੀਂ ਆਰਡਰ ਦੇ ਕੇ ਆਪਣਾ ਸੂਟ ਮੰਗਵਾ ਸਕਦੇ ਹੋ, ਸਫਾਈ ਬਸ ਹੋ ਜਾਏਗੀ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਆਊਗਾ ਜੀ।
ਬਾਹਾਂ ਤੇ ਗਿਆਰਾਂ ਸੌ ਰੁਪਏ ਦਾ ਪ੍ਰਾਈਸ।
ਬਾਜੂ ਤੇ ਗਿਆਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਇਸ ਤਰ੍ਹਾਂ ਬਾਜੂ ਤੇ ਵਰਕ ਆਊਗਾ ਜੀ। ਇਹ ਬਾਜੂ ਦਾ ਵਰਕ ਆ ਗਿਆ, ਪਿਓਰ ਕਾਟਨ ਦਾ ਸਟੱਫ ਹੈ। ਬਾਜੂ ਦਾ ਡਿਜ਼ਾਈਨ ਆ ਗਿਆ, ਘੇਰੇ ਤੇ ਵਰਕ ਕੀਤਾ। ਗਿਆਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ।
ਤੇਰਾਂ ਸੌ।
ਦਿਖਾਤਾ ਸੀ ਕੱਲ੍ਹ, ਦਿਖਾਤਾ ਸੀ ਤਾਂ।
ਆ ਬਸ।
ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਅਗਰ ਤੁਹਾਡਾ ਕੋਈ ਕੁਐਸਚਨ ਹੈ, ਫਿਰ ਆਪਾਂ ਲਾਈਵ ਐਂਡ ਕਰ ਦਾਂਗੇ, ਤੁਸੀਂ ਆਪਣਾ ਕੁਐਸਚਨ ਪੁੱਛ ਸਕਦੇ ਹੋ ਜੀ। ਨੈਕਸਟ ਹੈਗਾ ਇਹ ਵਾਲਾ ਸੂਟ ਹੈ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਕੱਟ ਵਰਕ ਕੀਤਾ ਹੋਇਆ, ਦੋਨੋਂ ਸਾਈਡ ਫਲਾਵਰ ਆਉਣਗੇ ਜੀ। ਵਰਕ ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਫਲਾਵਰ ਵਾਲਾ ਡਿਜ਼ਾਈਨ ਹੈ। ਸੇਮ ਹੀ ਵਰਕ ਤੁਹਾਨੂੰ ਇਹਦੀ ਬਾਜੂ ਦੇ ਉੱਪਰ ਮਿਲੂਗਾ। ਸੇਮ ਡਿਜ਼ਾਈਨ ਆਪਾਂ ਇਹਦੀ ਬਾਜੂ ਦੇ ਉੱਪਰ ਕੀਤਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਸੂਟ ਹੈ।
ਤੇਰਾਂ ਸੌ ਪੰਜਾਹ।
ਤੇਰਾਂ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ ਵੀ ਜੀ। ਇਸ ਤਰ੍ਹਾਂ ਇਹਦੇ ਵੀ ਸ਼ੇਪ ਨੈਕ ਤੇ ਵਰਕ ਹੋਇਆ ਹੋਇਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਡਿਜ਼ਾਈਨ ਦਿਖਾਇਆ ਸੀ।
ਬਾਹਲੇ ਮੈਸੇਜ ਆਉਂਦੇ ਆ ਵੀ ਇਹਦੇ।
ਇਹਦੇ ਬਹੁਤ ਡਿਜ਼ਾਈਨ ਦੇ ਮੈਸੇਜਸ ਆਉਂਦੇ ਆ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਆਊਗਾ, ਬਾਜੂ ਤੇ ਵਰਕ ਕੀਤਾ ਹੋਇਆ। ਬਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਪੰਜ ਮੀਟਰ ਕੱਪੜਾ ਹੋਊਗਾ, ਸੀਨ ਥਰੂ ਸਟੱਫ ਨਹੀਂ ਹੈ, ਲਾਈਨਿੰਗ ਦੀ ਨੀਡ ਨਹੀਂ ਲੱਗੂਗੀ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇ ਕੇ ਸਾਡੀ ਲਾਈਵ ਨੂੰ ਜੁਆਇਨ ਕਰਨ ਲਈ। ਅਗਰ ਤੁਹਾਡਾ ਕੋਈ ਵੀ ਕੁਐਸਚਨ ਹੋਇਆ, ਕੁਐਸਚਨ ਤੁਸੀਂ ਆਪਣਾ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਆਰਡਰ ਬੁੱਕ ਕਰਨ ਲਈ ਸਾਡੇ WhatsApp number ਅੱਠ ਅੱਠ ਚਾਰ ਛੇ ਛੇ ਜ਼ੀਰੋ ਜ਼ੀਰੋ ਦੋ ਦੋ ਨੌਂ ਤੇ ਕਾਲ ਜਾਂ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰੋ। ਸਤਿ ਸ਼੍ਰੀ ਅਕਾਲ ਜੀ।